ਜਿਹੜੇ ਬੰਦਿਆਂ ਨੂੰ ਛਿੱਤਰ ਖਾਣੇ ਦੀ ਆਦਤ ਪੈ ਜਾਵੇ, ਉਹ ਕਿਤੇ ਸੂਤ ਆਉਂਦੇ, ਛਿੱਤਰ ਖਾ ਕੇ ਸੂਤ ਆਉਂਗੇ। ਬੱਕਰੀ ਨੇ ਦੁੱਧ ਦੇਣਾ ਵੀ ਹੈ, ਦੇਣਾ ਵੀ ਮੀਂਗਣਾ ਪਾ ਕੇ, ਉਹ ਕੰਮ ਹੈ ਇਹਨਾਂ ਦਾ। ਜੇ ਛਿੱਤਰ ਵੱਜੂਗੇ ਫਿਰ ਲੋਟ ਆ ਜਾਣਾ, ਫਿਰ ਕਹਿ ਦੇਣਾ ਵੀ ਅਸੀਂ ਸਾਰਾ ਕੁਝ ਕਰ ਦੂੰਗੇ, ਕੋਈ ਗੱਲ ਨਹੀਂ। ਅਸੀਂ ਸਿਰਫ ਟ੍ਰੇਲਰ ਦਿਖਾਇਆ ਅੱਜ ਸਰਕਾਰ ਨੂੰ ਵੀ ਅਸੀਂ ਜਾਗ ਗਏ, ਅਸੀਂ ਉੱਠੇ ਵੇ ਹਾਂ, ਤੁਹਾਨੂੰ ਵਿਰੋਧ ਕਰੂੰਗੇ ਅਸੀਂ। ਅੱਜ ਤਾਂ ਬੱਸ ਸਟੈਂਡ ਪਰੇ ਲਾਇਆ ਧਰਨਾ, ਕੱਲ੍ਹ ਨੂੰ ਅਸੀਂ ਜਿੱਥੇ ਇਹਨਾਂ ਦੀਆਂ ਕੋਠੀਆਂ ਮੂਹਰੇ ਵੀ ਜਾ ਸਕਦੇ ਹਾਂ।
ਜੇਕਰ ਇਹਨਾਂ ਨੇ ਸਾਡੇ ਪੈਂਤੀ ਪਿੰਡਾਂ ਨੂੰ ਜਮਾਂ ਵੀ ਛੇੜਿਆ ਤਾਂ ਅਸੀਂ ਇਹਨਾਂ ਨੂੰ ਸਰਕਾਰ ਦੇ ਵੋਟਾਂ ਦੀ ਗੱਲ ਕਰਦੇ, ਅਸੀਂ ਇਹਨਾਂ ਦਾ ਪਿੰਡਾਂ 'ਚ ਵੜਨਾ ਬੰਦ ਕਰ ਦਾਂਗੇ।
ਉਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਤੁਸੀਂ ਧਰਨਾ ਨਾ ਲਾਓ, ਨਹੀਂ ਤਾਂ ਐਮ ਐਲ ਏ ਸਾਹਿਬ ਦਾ ਹੱਕ ਬਣਦਾ ਤਾਂ ਵੀ ਤੁਸੀਂ ਧਰਨਾ ਨਾ ਲਾਓ, ਕੋਈ ਨਹੀਂ ਮੈਂ ਬੈਠਾ, ਤੁਹਾਡੇ ਪਿੰਡ ਨਹੀਂ ਬਦਲ ਹੁੰਦੇ। ਨਹੀਂ, ਉਹਨਾਂ ਨੇ ਇਹੋ ਜਿਹੀ ਕੋਈ ਗੱਲ ਨਹੀਂ ਕਰੀ। ਉਹ ਕਹਿੰਦੇ ਵੀ ਤੁਸੀਂ ਧਰਨਾ ਲਾਉਣ ਤੇ ਮੈਂ ਨਹੀਂ ਤੁਹਾਨੂੰ ਰੋਕਦਾ, ਤੁਸੀਂ ਧਰਨਾ ਲਾਓ।
ਚਾਹੇ ਮੈਂ ਵਪਾਰਕ ਵਰਗ ਕਵਾਂ, ਚਾਹੇ ਮੈਂ ਜੁਡੀਸ਼ੀਅਲ ਕੋਰਟ ਕੰਪਲੈਕਸ ਕਵਾਂ, ਹੋਰ ਚੀਜ਼ਾਂ ਕਵਾਂ, ਸਾਰਿਆਂ ਦੇ ਹੀ ਪੇਟ ਤੇ ਲੱਤ ਮਾਰਨ ਵਾਲੀ ਨੌਬਤ ਹੈ, ਕਿਉਂਕਿ ਸਾਡਾ ਪੈਂਤੀ ਤੋਂ ਚਾਲੀ ਪਰਸੈਂਟ ਕੰਮ ਜਿਹੜਾ ਹੈ ਉਹ ਇਹਨਾਂ ਪਿੰਡਾਂ ਤੋਂ ਹੀ ਆ ਰਿਹਾ। ਉਹ ਜੇ ਖੋਹ ਕੇ ਰੂਪਨਗਰ ਨੂੰ ਲਗਾਉਂਦੇ ਆ, ਸਾਡਾ ਸਰਵਾਈਵਲ ਤੱਕ ਮੁਸ਼ਕਿਲ ਹੋ ਜਾਵੇਗਾ।
ਸੋ ਅਸੀਂ ਵੀ ਨਹੀਂ ਚਾਹੁੰਦੇ ਕਿ ਅਸੀਂ ਇਹ ਸੰਘਰਸ਼ ਨੂੰ ਹੋਰ ਲੰਬਾ ਜਾਂ ਹੋਰ ਬੜੇ ਲੈਵਲ ਤੇ ਕਰੀਏ। ਜੇ ਕੱਲ੍ਹ ਸਾਨੂੰ ਤਸੱਲੀ ਬਖਸ਼ ਕੋਈ ਜਵਾਬ ਆ ਜਾਏਗਾ ਇਹਨਾਂ ਵੱਲੋਂ, ਸੋ ਅਸੀਂ ਇਸ ਧਰਨੇ ਨੂੰ ਅਸੀਂ ਇਹਨੂੰ ਸਮਾਪਤ ਕਰਾਂਗੇ।
ਜਦੋਂ ਆਪਾਂ ਝੂਠ ਬੋਲਾਂਗੇ, ਇੱਕ ਝੂਠ ਬੋਲਾਂਗੇ, ਦੂਆ ਬੋਲਾਂਗੇ, ਤੀਜਾ ਬੋਲਾਂਗੇ, ਇਹ ਚੁਟਕਲਿਆਂ ਦੀ ਸਰਕਾਰ ਹੈ। ਉਹਨੂੰ ਸਾਰਿਆਂ ਨੂੰ ਪਤਾ ਵੀ ਚੁਟਕਲੇ ਸੁਣਨੇ ਆ, ਉਹਦੇ ਉੱਪਰ ਪੈਸੇ ਨਹੀਂ ਲੱਗਦੇ ਹੁਣ ਚੁਟਕਲੇ ਸੁਣਨ ਪਰ, ਉਹ ਵੋਟਾਂ ਪਾ ਕੇ ਅਸੀਂ ਚੁਟਕਲੇ ਸੁਣਨ ਵਾਸਤੇ ਰੱਖ ਲਏ।
ਤੁਸੀਂ ਵੇਖ ਰਹੇ ਹੋ ਪੰਜ Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦੇਈਏ ਕਿ ਅੱਜ ਅਸੀਂ kharar ਤਹਿਸੀਲ ਪਹੁੰਚੇ ਹੋਏ ਹਾਂ, ਜਿੱਥੇ ਅੱਜ ਵਕੀਲਾਂ ਦੇ ਵੱਲੋਂ ਧਰਨਾ ਲਗਾਇਆ ਜਾ ਰਿਹਾ ਹੈ। ਇਹ ਧਰਨਾ ਕਿਉਂ ਲਗਾਇਆ ਗਿਆ ਹੈ, ਉਹਨਾਂ ਦੇ ਵੱਲੋਂ ਉਹਨਾਂ ਦੇ ਨਾਲ ਸਿੱਧੀ ਗੱਲਬਾਤ ਕਰਦੇ ਹਾਂ। ਤੇ ਖਾਸ ਗੱਲ ਇਹ ਹੈ ਕਿ ਇਸ ਧਰਨੇ ਦੇ ਵਿੱਚ ਕਿਸਾਨ ਜਥੇਬੰਦੀਆਂ ਉਹ ਵੀ ਇੱਥੇ ਸ਼ਾਮਿਲ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ, ਕਾਹਦੇ ਵਾਸਤੇ ਲਗਾਇਆ ਗਿਆ ਧਰਨਾ?
ਦੇਖੋ ਜੀ, ਅਸੀਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਬਾਰ ਐਸੋਸੀਏਸ਼ਨ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਜਗਾ ਦਿੱਤਾ ਸੁੱਤੇ ਪਿਆਂ ਨੂੰ। ਅਸੀਂ ਤਾਂ ਸਿਰਫ ਇਹ ਆਸ ਪਰ ਬੈਠੇ ਤੇ ਵੀ ਸਾਡਾ ਜ਼ਿਲ੍ਹਾ ਬਦਲ ਨਹੀਂ ਹੁੰਦਾ। ਪਹਿਲਾਂ ਵੀ ਤਿੰਨ ਚਾਰ ਗੇਲਾਂ ਅਸੀਂ ਸੰਘਰਸ਼ ਕਰਿਆ, ਜਦ ਵੀ ਸਾਨੂੰ ਵਿਸ਼ਵਾਸ ਦਵਾ ਕੇ ਠਾਲ ਦਿੰਦੇ ਤੇ ਵੀ ਤੁਹਾਡਾ ਜ਼ਿਲ੍ਹਾ ਨਹੀਂ ਬਦਲਦਾ, ਤੁਹਾਡਾ ਬਲਾਕ ਨਹੀਂ ਬਦਲਦਾ। ਪਰ ਹੁਣ ਕੱਲ੍ਹ ਨੂੰ ਸਾਨੂੰ ਵਕੀਲ ਸਾਹਿਬਾਨ ਨੇ ਫੋਨ ਕਰਕੇ ਬੁਲਾਇਆ ਵੀ ਤੁਹਾਡਾ ਜ਼ਿਲ੍ਹਾ ਬਦਲ ਗਿਆ। ਸੋ ਜੀ ਅੱਜ ਸਾਨੂੰ ਪੱਕਾ ਪਤਾ ਲੱਗ ਗਿਆ ਵੀ ਸਾਡਾ ਜ਼ਿਲ੍ਹਾ ਤਬਦੀਲ ਕਰਨ ਲੱਗੇ ਵੇ ਇਹ, ਤਾਂ ਅਸੀਂ ਕੱਲ੍ਹ ਇਹਨਾਂ ਨੂੰ ਆ ਕੇ ਸਪੋਰਟ ਕਰੀ ਤੀ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਵੀ ਇਹਨਾਂ ਨੇ ਸਾਨੂੰ ਸੁੱਤੇ ਪਿਆਂ ਨੂੰ ਜਗਾਇਆ ਔਰ ਅੱਗੇ ਨੂੰ ਵਿਸ਼ਵਾਸ ਵੀ ਦਵਾਤਾ ਵਕੀਲ ਸਾਹਿਬ ਨੂੰ। ਲੜਾਈ ਤਾਂ ਸਾਡੀ ਹੈ, ਇਹ ਤਾਂ ਸਾਨੂੰ ਇੱਕ ਗੈਲ ਹਮਾਇਤੇ ਦੇ ਰਹੇ ਹੈ। ਇਹਨਾਂ ਦੀ ਹਮਾਇਤ ਕਰਕੇ ਅਸੀਂ ਹੁਣ ਪੱਕਾ ਧਰਨਾ ਰੋਜ਼ ਦਾ ਲਾਉਂਗੇ। ਜਿਸ ਤਰ੍ਹਾਂ ਵੀ ਸਾਡਾ ਪ੍ਰੋਗਰਾਮ ਬਣੇ ਕਰੂਗਾ, ਸਾਰੇ ਕਮੇਟੀ ਬਣਾ ਕੇ ਸਲਾਹ ਕਰੂੰਗੇ। ਜੇ ਗੇਟ ਬੰਦ ਕਰਨੇ ਹੋਏ ਗੇਟ ਬੰਦ ਕਰ ਲਏ ਕਰੂੰਗੇ, ਜੇ ਰੋਡ ਰੋਕਣਾ ਹੋਇਆ ਰੋਡ ਰੋਕ ਲਏ ਕਰੂੰਗੇ, ਜੇ ਭੁੱਖ ਹੜਤਾਲ ਹੋਈ ਭੁੱਖ ਹੜਤਾਲ ਕਰ ਲਏ ਕਰੂੰਗੇ। ਯਾਨੀ ਅਸੀਂ ਰੋਜ਼ ਤਿੱਖਾ ਸੰਘਰਸ਼ ਕਰੂੰਗੇ, ਪਿੰਡਾਂ ਮਤੇ ਵੱਧ ਤੇ ਵੱਧ ਬੰਦੇ ਲਿਆਉਂਗੇ।
ਜੀ, ਤੇ ਹੁਣ ਤੁਸੀਂ kharar ਬੱਸ ਸਟੈਂਡ ਤੇ ਧਰਨਾ ਲਗਾਇਆ ਸੀਗਾ, ਲੇਕਿਨ ਹੁਣ ਹਟਾ ਦਿੱਤਾ ਗਿਆ ਹੈ, ਉਸ ਦਾ ਕਾਰਨ?
ਅਸੀਂ ਸਿਰਫ ਟ੍ਰੇਲਰ ਦਿਖਾਇਆ ਅੱਜ ਸਰਕਾਰ ਨੂੰ ਵੀ ਅਸੀਂ ਜਾਗ ਗਏ, ਅਸੀਂ ਉੱਠੇ ਵੇ ਹਾਂ, ਤੁਹਾਨੂੰ ਵਿਰੋਧ ਕਰੂੰਗੇ ਅਸੀਂ। ਅੱਜ ਤਾਂ ਬੱਸ ਸਟੈਂਡ ਪਰੇ ਲਾਇਆ ਧਰਨਾ, ਕੱਲ੍ਹ ਨੂੰ ਅਸੀਂ ਜਿੱਥੇ ਇਹਨਾਂ ਦੀਆਂ ਕੋਠੀਆਂ ਮੂਹਰੇ ਵੀ ਜਾ ਸਕਦੇ ਹਾਂ, ਪੈਂਤੀ ਓ ਪਿੰਡ।
ਹੌਲੀ ਹੌਲੀ ਵਧਾਉਂਗੇ ਕੰਮ, ਕਿਉਂ ਲੋਕਾਂ ਨੂੰ ਵੀ ਜਾਗਰੂਕ ਕਰਨਾ ਪੈਂਦਾ ਹੌਲੀ ਹੌਲੀ। ਪਹਿਲੇ ਦਿਨ ਕੁਛ, ਦੂਏ ਦਿਨ ਕੁਛ, ਤੀਏ ਦਿਨ ਕੁਛ, ਹੌਲੀ ਹੌਲੀ ਵੱਧਦਾ ਜਾਊਗਾ।
ਕਿਸ ਨਾਲ ਗੱਲਬਾਤ ਕੀਤੀ ਹੈ, ਕਿਸ ਨੇ ਆਸ਼ਵਾਸਨ ਦਵਾਇਆ ਕਿ ਜਲਦ ਜਿਹੜਾ ਤੁਹਾਡਾ ਕੰਮ ਕੀਤਾ ਜਾਊਗਾ?
ਅਸੀਂ ਐਸਡੀਐਮ ਸਾਹਿਬ ਨੂੰ ਕੱਲ੍ਹ ਮਿਲੇ ਤੇ ਐਸਡੀਐਮ ਸਾਹਿਬ ਨੇ ਕਿਹਾ ਤਾਂ ਵੀ ਮੈਂ ਤੁਹਾਡੇ ਜਿਹੜੀ ਫਰਿਆਦ ਹੈ ਪਹੁੰਚਾ ਦਿੰਦੀ ਹਾਂ ਡੀਸੀ ਸਾਹਿਬ ਕੋਲ, ਪਰ ਪਤਾ ਨਹੀਂ ਪਹੁੰਚਾਇਆ ਕਿ ਨਹੀਂ ਪਹੁੰਚਾਇਆ। ਪਰ ਇਸ ਤਰ੍ਹਾਂ ਕਿਸੇ ਜੋਗਰ ਬੱਚਾ ਰੋਂਦਾ ਨਹੀਂ ਹੈ, ਜੋਗਲ ਮਾਂ ਕਿਤੇ ਦੁੱਧ ਚੰਗਾਉਂਦੀ ਹੈ। ਸਾਡਾ ਤਾਂ ਧਰਨਾ ਲਾਏ ਤੇ ਹੀ ਹੱਲ ਹੋਣਾ, ਅੱਜ ਲਾ ਲਈਏ, ਕੱਲ੍ਹ ਨੂੰ ਲਾ ਲਈਏ, ਪਰ ਕੱਲ੍ਹ ਬੈਠੂਗੇ ਤਾਂ ਹੱਲ ਹੋ ਜਾਣਾ।
ਲੱਗਦਾ ਨਹੀਂ ਕਿ ਸਰਕਾਰ ਨੂੰ ਪਹਿਲਾਂ ਹੀ ਸੁਣ ਲੈਣਾ ਚਾਹੀਦਾ ਹੈ ਕਿ ਲੋਕਾਂ ਨੂੰ ਸਾਰਿਆਂ ਨੂੰ ਧਰਨਾ ਲਾਉਣ ਤੋਂ ਬਾਅਦ ਹੀ ਸਰਕਾਰ ਨੂੰ ਕਿਉਂ ਸੁਣਦਾ?
ਜਿਹੜੇ ਬੰਦਿਆਂ ਨੂੰ ਛਿੱਤਰ ਖਾਣੇ ਦੀ ਆਦਤ ਪੈ ਜਾਵੇ, ਉਹ ਕਿਤੇ ਸੂਤ ਉਹਨੇ ਛਿੱਤਰ ਖਾ ਕੇ ਸੂਤ ਆਉਂਗੇ। ਬੱਕਰੀ ਨੇ ਦੁੱਧ ਦੇਣਾ ਵੀ ਹੈ, ਦੇਣਾ ਵੀ ਮੀਂਗਣਾ ਪਾ ਕੇ, ਉਹ ਕੰਮ ਹੈ ਇਹਨਾਂ ਦਾ। ਜੇ ਛਿੱਤਰ ਵੱਜੂਗੇ ਫਿਰ ਲੋਟ ਆ ਜਾਣਾ, ਫਿਰ ਕਹਿ ਦੇਣਾ ਵੀ ਅਸੀਂ ਸਾਰਾ ਕੁਝ ਕਰ ਦੂੰਗੇ, ਕੋਈ ਗੱਲ ਨਹੀਂ। ਪਹਿਲਾਂ ਦੇਖਦੇ ਹਾਂ, ਹੌਲੀ ਹੌਲੀ ਟੀਕਾ ਲਾ ਕੇ ਦੇਖਦੇ ਵੀ ਇਹ ਜਾਗਦੇ ਆ ਕਿ ਸੁੱਤੇ ਪਏ। ਉਹੀ ਕੰਮ ਹੋਇਆ ਸਾਡੇ।
ਇਹਨਾਂ ਨੂੰ ਵੜਨੇ ਦਾ ਅਸੀਂ ਇਹਨਾਂ ਦਾ ਕਰਾਂਗੇ।
ਹਾਂਜੀ,
ਜੇਕਰ ਇਹਨਾਂ ਨੇ ਸਾਡੇ ਪੈਂਤੀ ਪਿੰਡਾਂ ਨੂੰ ਜਮਾਂ ਵੀ ਛੇੜਿਆ ਤਾਂ ਅਸੀਂ ਇਹਨਾਂ ਨੂੰ ਸਰਕਾਰ ਦੇ ਵੋਟਾਂ ਦੀ ਗੱਲ ਕਰਦੇ, ਅਸੀਂ ਇਹਨਾਂ ਦਾ ਪਿੰਡਾਂ 'ਚ ਵੜਨਾ ਬੰਦ ਕਰ ਦਾਂਗੇ। ਇਹਨਾਂ ਨੂੰ ਪਿੰਡਾਂ ਵੱਲ ਇਹ ਸਾਡੇ ਕਿੰਨੀ ਝਾਕ ਵੀ ਨਹੀਂ ਸਕਦੇ, ਆਉਣਾ ਤਾਂ ਇੱਕ ਦੂਰ ਦੀ ਗੱਲ ਹੈ, ਕਿਉਂਕਿ ਅਸੀਂ ਜਿਹੜੇ ਪੈਂਤੀ ਪਿੰਡ ਹੈ ਘੜੂਆਂ ਕੰਨਗੋਈ ਦੇ, ਇਹਨੂੰ ਕਿਸੇ ਵੀ ਹਾਲਤ ਵਿੱਚ ਵਕੀਲ ਭਾਈਚਾਰਾ, ਕਿਸਾਨ ਯੂਨੀਅਨ, ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਸਾਰੇ ਵਸਿੰਦੇ ਕਿਸੇ ਵੀ ਹਾਲਤ ਵਿੱਚ ਰੋਪੜ ਜ਼ਿਲ੍ਹੇ 'ਚ ਨਹੀਂ ਜਾਉਂਗੇ, ਕਿਉਂਕਿ ਦੋ ਦੋ ਕਿਲੋਮੀਟਰ ਤੇ ਤਿੰਨ ਤਿੰਨ ਕਿਲੋਮੀਟਰ ਤੇ ਬੈਠੇ ਆ ਉਹ। ਸੋ ਉਹਨਾਂ ਨੂੰ ਅੱਜ ਪੈਂਤੀ ਪੈਂਤੀ ਕਿਲੋਮੀਟਰ ਤੇ ਲਾ ਰਹੀ ਸਰਕਾਰ, ਇਹ ਸਰਕਾਰ ਦਾ ਗਲਤ ਹੈ। ਇਹ ਸਰਕਾਰ ਨੂੰ, ਹਲਕਾ ਵਿਧਾਇਕ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਹਰੇਕ ਪਿੰਡ ਨੇ ਵੋਟ ਪਾ ਕੇ ਵਿਧਾਇਕ ਬਣਾਇਆ, ਸੋ ਇਹ ਤੁਹਾਡਾ ਫਰਜ਼ ਬਣਦਾ ਵੀ ਲੋਕਾਂ ਦੀ ਅਗਵਾਈ ਅੱਗੇ ਹੋ ਕੇ ਕਰੋ। ਜੇਕਰ ਤੁਸੀਂ ਸਾਡੇ ਪਿੰਡਾਂ ਦਾ ਤੋੜਨ ਦੀ ਕੋਈ ਕੋਸ਼ਿਸ਼ ਹੋਈ ਸਰਕਾਰ ਦੀ, ਤਾਂ ਅਸੀਂ ਇਹਨਾਂ ਨੂੰ ਹਲਕਾ ਵਿਧਾਇਕ ਨੂੰ ਪਿੰਡਾਂ ਵਿੱਚ ਨਹੀਂ ਵੜਨ ਦੇਵਾਂਗੇ।
ਜੀ ਸਰ, ਲੱਗਦਾ ਨਹੀਂ ਕਿ ਹੁਣ ਪੰਜਾਬ ਦੇ ਨਾਲ ਜ਼ਿਆਦਾ ਧੱਕਾ ਹੋ ਰਿਹਾ ਹੈ ਕਿ ਇੱਕ ਧਰਨਾ ਹਟਦਾ ਤਾਂ ਦੂਜਾ ਧਰਨਾ ਸਾਡੇ ਪੰਜਾਬ ਦੇ ਵਿੱਚ ਲੱਗ ਜਾਂਦਾ?
ਜੇ ਧਰਨਾ ਲਾਉਂਦੇ ਅਸੀਂ ਤਾਂ ਭਗਵੰਤ ਮਾਨ ਕਹਿੰਦਾ ਵੀ ਇਹ ਤਾਂ ਕਿਸਾਨ ਯੂਨੀਅਨ ਵਾਲੇ ਕਹਿੰਦਾ ਇਹ ਤਾਂ ਵਿਹਲੇ ਲੋਕ ਤਾਂ ਤਾਂ ਧਰਨਾ ਲਾਉਂਦੇ। ਪਹਿਲਾਂ ਆਪ ਧਰਨੇ ਪਰ ਬਹਿੰਦਾ ਤਾਂ, ਪਰ ਜਿਹੜਾ ਹੁਣ ਧਰਨਾ ਲੱਗਣਾ ਸਾਡਾ ਪੈਂਤੀ ਪਿੰਡਾਂ ਵਾਲਾ, ਇਹ ਸਾਰਾ ਪਬਲਿਕ ਦਾ ਧਰਨਾ। ਜਿਹੜੇ ਸਾਡੇ ਪੈਂਤੀ ਪਿੰਡ ਆ ਘੜੂਆਂ ਕਾਨੂੰਗੋ ਹਲਕੇ ਦੇ, ਇਹ ਮੋਹਾਲੀ ਜ਼ਿਲ੍ਹੇ ਨਾਲ ਤੋੜ ਕੇ ਰੋਪੜ ਜ਼ਿਲ੍ਹੇ 'ਚ ਲਾ ਰਹੇ। ਹਾਲਾਂਕਿ ਮੋਹਾਲੀ ਜ਼ਿਲ੍ਹਾ ਸਾਨੂੰ ਇੱਥੇ ਤੇ ਦਸ ਕਿਲੋਮੀਟਰ, ਅੱਠ ਦਸ ਕਿਲੋਮੀਟਰ ਪੈਂਦਾ, ਰੋਪੜ ਸਾਨੂੰ ਪੈਂਦਾ ਚਾਲੀ ਕਿਲੋਮੀਟਰ। ਰੋਪੜ ਤਾਂ ਅਸੀਂ ਜਾ ਹੀ ਨਹੀਂ ਸਕਦੇ। ਲੋਕਾਂ ਪਹਿਲਾਂ ਕਾਂਗਰਸ ਦੇ ਟਾਈਮ ਸਾਡਾ ਮੋਹਾਲੀ ਜ਼ਿਲ੍ਹਾ ਬਣਿਆ ਤਾਂ ਲੋਕਾਂ ਨੇ ਬਹੁਤ ਖੁਸ਼ੀ ਪ੍ਰਗਟ ਕਰੀ ਤੀ। ਇਹ ਸਰਕਾਰ ਨੇ ਜੇ ਕੋਈ ਸਿੱਧਾ ਕੰਮ ਨਹੀਂ ਕਰਨਾ ਤਾਂ ਪੁੱਠਾ ਤਾਂ ਨਾ ਕਰੇ।
ਅਸੀਂ ਇਹੀ ਸਰਕਾਰ ਨੂੰ ਕਹਿੰਦੇ ਆ ਵੀ ਸਾਡਾ ਧਰਨਾ ਜਦ ਤੱਕ ਵਕੀਲਾਂ ਨੇ, ਕੱਲ੍ਹ ਅਸੀਂ ਇੱਥੇ ਆਏ, ਵਕੀਲ ਧਰਨੇ ਪਰ ਬੈਠੇ ਤੇ ਇਹ ਕਹਿੰਦੇ ਵੀ ਤੁਹਾਡੇ ਪਿੰਡ ਇਸ ਤਰ੍ਹਾਂ ਉੱਧਰ ਬਦਲ ਹੋ ਰਹੇ ਹੈ, ਪਰ ਸਾਨੂੰ ਇਹ ਗੱਲ ਸੱਚ ਨਹੀਂ ਤਿਆਰ ਰਹੀ ਵੀ ਸਰਕਾਰ ਐਡਾ ਪੁੱਠਾ ਕੰਮ ਵੀ ਕਰ ਸਕਦੀ ਹੈ। ਅੱਜ ਮੈਂ ਐਮ ਐਲ ਏ ਸਾਹਿਬ ਨੂੰ ਮੈਂ ਕਿਹਾ ਚਲੋ ਐਮ ਐਲ ਏ ਸਾਹਿਬ ਹੈ ਸਾਡੇ ਹਲਕੇ ਦੇ, ਉਹਨਾਂ ਤੋਂ ਮਿਲੀਏ ਪਹਿਲਾਂ ਜਾ ਕੇ, ਤੇ ਫਿਰ ਅਸੀਂ ਸਾਜਰੀ ਪ੍ਰੋਗਰਾਮ ਬਣਾਇਆ, ਉਹਨਾਂ ਜਾ ਕੇ ਮਿਲੇ, ਪਰ ਉਹਨਾਂ ਨੇ ਗੱਲ ਤੇ ਜਾਪ ਰਿਹਾ ਤਾਂ ਵੀ ਜਿਸ ਤਰ੍ਹਾਂ ਤੁਹਾਡੇ ਪਿੰਡ ਬਦਲ ਹੋਊਗੇ, ਸਿੱਧਾ ਤਾਂ ਉਹ ਕਹਿ ਸਕਦੇ ਚਲੋ ਐਮ ਐਲ ਏ ਦੀ ਕੋਈ ਮਜਬੂਰੀ ਹੁੰਦੀ ਹੈ, ਪਰ ਉਹਨਾਂ ਦੀ ਗੱਲ ਤੇ ਮੈਨੂੰ ਜੱਜਮੈਂਟ ਹੋ ਗਈ। ਉਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਤੁਸੀਂ ਧਰਨਾ ਨਾ ਲਾਓ, ਨਹੀਂ ਤਾਂ ਐਮ ਐਲ ਏ ਸਾਹਿਬ ਦਾ ਹੱਕ ਬਣਦਾ ਤਾਂ ਵੀ ਤੁਸੀਂ ਧਰਨਾ ਨਾ ਲਾਓ, ਕੋਈ ਨਹੀਂ ਮੈਂ ਬੈਠਾ, ਤੁਹਾਡੇ ਪਿੰਡ ਨਹੀਂ ਬਦਲ ਹੁੰਦੇ। ਨਹੀਂ, ਉਹਨਾਂ ਨੇ ਇਹੋ ਜਿਹੀ ਕੋਈ ਗੱਲ ਨਹੀਂ ਕਰੀ। ਉਹ ਕਹਿੰਦੇ ਵੀ ਤੁਸੀਂ ਧਰਨਾ ਲਾਉਣ ਤੇ ਮੈਂ ਨਹੀਂ ਤੁਹਾਨੂੰ ਰੋਕਦਾ, ਤੁਸੀਂ ਧਰਨਾ ਲਾਓ। ਇਹਦੇ ਕਰਕੇ ਹੁਣ ਅਸੀਂ ਇਹੀ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਜੇ ਸਰਕਾਰ ਨੇ ਪੈਂਤੀ ਪਿੰਡ ਬਦਲਤੇ ਤਾਂ ਨਾ ਤਾਂ ਕੋਈ ਵੀ M L A, M P Aam Aadmi party ਦਾ ਪਿੰਡਾਂ 'ਚ ਵੜਨਾ ਤਾਂ ਦੂਰ ਦੀ ਗੱਲ ਹੈ, ਅਸੀਂ ਜਿਹੜੀਆਂ ਪਿੰਡਾਂ ਦੀਆਂ ਬੜੀਆਂ ਸੜਕਾਂ ਉੱਥੇ ਵੀ ਲੰਘਣਾ ਬੰਦ ਕਰ ਦੂੰਗੇ ਇਹਨਾਂ ਦਾ। ਇਹ ਸਰਕਾਰ ਪਹਿਲਾਂ ਸੋਚ ਲਵੇ, ਇਹਦੇ ਬਾਅਦ ਫੈਸਲਾ ਲਵੇ। ਬਾਕੀ ਸਾਰੀਆਂ ਪੰਚਾਇਤਾਂ ਜਿਹੜੀਆਂ ਉਹ ਮਤੇ ਪਾਉਣੇ ਤਿਆਰ ਆ, ਦੋ ਚਾਰ ਦਿਨ 'ਚ ਸਾਰੀਆਂ ਪੈਂਤੀ ਦੀਆਂ ਪੈਂਤੀ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦਊਂਗੇ ਵੀ ਸਾਡੇ ਪਿੰਡ ਜਿਹੜੇ ਮੋਹਾਲੀ ਜ਼ਿਲ੍ਹੇ ਨਾਲ ਰਹਿਣੇ ਚਾਹੀਦੇ ਆ। ਜੇ ਇਹਨਾਂ ਨੇ ਆਹ ਗਲਤ ਫੈਸਲਾ ਲੈ ਲੈ ਲਿਆ ਤਾਂ ਇਹਨਾਂ ਨੂੰ ਪੈਂਤੀ ਪਿੰਡਾਂ 'ਚੋਂ ਪੈਂਤੀ ਵੋਟਾਂ ਵੀ ਨਹੀਂ ਪਾਉਂਗੀਆਂ, ਨਾ ਕੋਈ ਬੂਥ ਲੱਗੂਗਾ, ਨਾ ਇਹਨਾਂ ਨੂੰ ਪਿੰਡਾਂ 'ਚ ਸਖਤ ਬਹੁਤ ਜ਼ਿਆਦਾ ਲੋਕਾਂ 'ਚ ਗੁੱਸਾ। ਇਹ ਫੈਸਲਾ ਆਪਣਾ ਛੇਤੀ ਤੇ ਛੇਤੀ, ਕੱਲ੍ਹ ਨੂੰ ਵੀ ਸਾਡਾ ਪ੍ਰੋਗਰਾਮ ਹੈ ਇੱਥੇ ਤਹਿਸੀਲ 'ਚ, ਅਸੀਂ ਇੱਥੇ ਇਕੱਠੇ ਹੋਣਾ। ਕੱਲ੍ਹ ਨੂੰ ਇਹਨਾਂ ਦਾ ਕੋਈ ਵੀ ਐਮ ਐਲ ਏ ਜਾਂ ਐਮ ਪੀ ਜਾਂ ਕੋਈ ਮੰਤਰੀ ਆ ਕੇ ਵਿਸ਼ਵਾਸ ਦਿਵਾਵੇ ਸਾਨੂੰ, ਅਸੀਂ ਜਾਂ ਡੀ ਸੀ ਜਾਂ ਜਿਹੜੇ ਇਹਨਾਂ ਦੇ ਤਹਿਸੀਲਦਾਰ ਜਾਂ ਐਸ ਡੀ ਐਮ ਦੇ ਕਹੇ ਤੇ ਅਸੀਂ ਧਰਨਾ ਨਹੀਂ ਚੱਕਣਾ। ਹਾਲੇ ਤਾਂ ਅਸੀਂ ਅੱਜ ਥੋੜ੍ਹਾ ਜਿਹਾ ਟ੍ਰੇਲਰ ਦਿਖਾਇਆ ਆ, ਪਿੰਡਾਂ 'ਚ ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਸਾਡੇ ਨਾਲ ਆਹ ਧੱਕਾ ਹੋ ਰਿਹਾ। ਮੈਂ ਵੀ ਕਈ ਪਿੰਡਾਂ 'ਚ ਫੋਨ ਕਰਿਆ, ਲੋਕਾਂ ਨੂੰ ਪਤਾ ਨਹੀਂ ਹੈ। ਹੁਣ ਜੇ ਜਿਉਂ ਜਿਉਂ ਪਤਾ ਲੱਗਿਆ ਲੋਕਾਂ ਨੇ ਕੱਲ੍ਹ ਨੂੰ ਹੁਣ ਜਿਹੜਾ ਅਗਲਾ ਜਾਮ ਲਾਉਂਗੇ ਅਸੀਂ, ਉੱਪਰਲੀ ਸੜਕ ਵੀ ਜਾਮ ਕਰੂੰਗੇ, ਹਾਈਵੇ ਥੱਲੇ ਵਾਲਾ ਵੀ, ਟਰੈਕਟਰ ਟਰਾਲੀਆਂ ਲੈ ਕੇ ਆਉਂਗੇ। ਜਦ ਤੱਕ ਸਾਨੂੰ ਲਿਖਤੀ ਨਹੀਂ ਇਹ ਦਊਂਗੇ ਵੀ ਇਹ ਤੁਹਾਡੇ ਪਿੰਡ ਨਹੀਂ ਬਦਲ ਹੁੰਦੇ, ਜਦ ਤੱਕ ਅਸੀਂ ਧਰਨਾ ਪੱਕਾ ਲਾ ਕੇ ਰੱਖੂਗੇ।
ਸਰ, ਅੱਜ kharar ਦੇ ਵਿੱਚ ਤੁ- ਤੁਹਾਡੇ ਵੱਲੋਂ ਧਰਨਾ ਲਗਾਇਆ ਜਾ ਰਿਹਾ, ਕਿਸ ਪਰਪਸ ਤੇ ਜਿਹੜਾ ਅੱਜ ਧਰਨਾ ਲਗਾਇਆ?
ਮੈਡਮ, ਇਹ ਧਰਨਾ ਸਾਡੇ ਵੱਲੋਂ ਅੱਜ ਨਹੀਂ, ਇਹ ਕੱਲ੍ਹ ਹੀ ਅਸੀਂ ਸੰਘਰਸ਼ ਜਿਹੜਾ ਹੈ ਸ਼ੁਰੂ ਕੀਤਾ ਸੀ। ਇਹ ਐਕਚੁਅਲ 'ਚ ਇਹਦੀ ਵਜ੍ਹਾ ਕਿਆ ਹੈ ਕਿ ਚੌਵੀ ਤਰੀਕ ਨੂੰ ਜਿਹੜੀ ਸਰਕਾਰ ਹੈ ਉਹ ਅਨੰਦਪੁਰ ਸਾਹਿਬ ਨੂੰ ਡਿਸਟ੍ਰਿਕਟ ਹੈੱਡ ਜਿਹੜਾ ਡਿਸਟ੍ਰਿਕਟ ਅਨਾਉਂਸ ਕਰਨਾ ਚਾਹੁੰਦੀ ਹੈ। ਇਹ ਡਿਸਟ੍ਰਿਕਟ ਜਿਹੜਾ ਬਣਾਇਆ ਜਾ ਰਿਹਾ ਹੈ, ਰੂਪਨਗਰ ਨੂੰ ਕੱਟ ਕੇ ਉਹਦੇ ਚੋਂ ਏਰੀਆ ਲੈ ਕੇ ਤਾਂ ਡਿਸਟ੍ਰਿਕਟ ਬਣਾਇਆ ਜਾ ਰਿਹਾ। ਇਸ ਚੱਕਰ 'ਚ ਇਹ ਜਿਹੜਾ ਹੈ ਰੂਪਨਗਰ ਨੂੰ ਕੰਪਨਸੇਟ ਕਰਨ ਵਾਸਤੇ kharar ਦੇ ਕਢੂਆਂ ਜਿਹੜਾ ਏਰੀਆ ਹੈ, ਸਬ ਤਹਿਸੀਲ ਹੈਗੀ ਹੈ, ਉਹਦੇ ਛੱਤੀ ਪਿੰਡ, ਕੁਛ ਏਰੀਆ ਜਿਹੜਾ ਕੁਰਾਲੀ ਦਾ ਤੇ ਕੁਛ ਏਰੀਆ ਜਿਹੜਾ ਹੈ ਇਹ ਆਪਣਾ ਮਾਜਰੀ ਦਾ, ਇਹ ਲੈ ਕੇ ਉਹਨਾਂ ਨੂੰ ਦੇਣਾ ਚਾਹ ਰਹੀ ਹੈ, ਜੋ ਕਿ ਸਰਾਸਰ ਗਲਤ ਹੈ। ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਨਵਾਂ ਡਿਸਟ੍ਰਿਕਟ ਮੋਹਾਲੀ ਬਣਿਆ ਸੀ, ਉਦੋਂ ਇਹ ਸਾਡਾ ਪਹਿਲਾਂ ਜਿਹੜਾ ਜ਼ਿਲ੍ਹਾ ਹੁੰਦਾ ਸੀ ਰੂਪਨਗਰ ਹੁੰਦਾ ਸੀ, ਸਾਨੂੰ ਰੂਪਨਗਰ ਚੋਂ ਕੱਢ ਕੇ ਮੋਹਾਲੀ ਦੇ ਨਾਲ ਜੋੜਿਆ ਗਿਆ। ਇਸ ਸਮੇਂ ਦੌਰਾਨ ਜਿਹੜਾ ਇਹ ਏਰੀਆ ਹੈ ਇਹਨੇ ਤਰੱਕੀ ਵੀ ਬਹੁਤ ਕੀਤੀ ਰੂਪਨਗਰ ਤੋਂ ਅੱਡ ਹੋ ਕੇ।
ਤੇ ਅੱਜ ਦੇ ਟਾਈਮ ਨੂੰ ਇਹ ਪ੍ਰੋਗਰੈਸ ਦੇ ਵਿੱਚ ਅਸੀਂ ਇਹ ਕਹੂੰਗੇ ਵੀ ਚਾਰ ਚੰਨ ਲੱਗੇ ਹੋਏ ਹੈ, ਬਟ ਅੱਜ ਦੇ ਟਾਈਮ ਨੂੰ ਦੁਬਾਰਾ ਤੋਂ ਜਿਹੜੇ ਸਾਡਾ ਕੁਝ ਏਰੀਆ, ਜਿਹੜੇ ਸਾਡੇ ਭਰਾਵਾਂ ਨੂੰ ਸਾਡੇ ਤੋਂ ਵੱਖ ਕਰਿਆ ਜਾ ਰਿਹਾ ਹੈ, ਉਹ ਡਿਵੈਲਪਮੈਂਟ ਤੋਂ ਹਟਾ ਕੇ ਦੁਬਾਰਾ ਤੋਂ ਉਹਨਾਂ ਨੂੰ ਰੂਰਲ ਏਰੀਆਜ਼ ਦੇ ਨਾਲ ਜੋੜਿਆ ਜਾ ਰਿਹਾ ਹੈ, ਜੋ ਕਿ ਸਰਾਸਰ ਗਲਤ ਹੈ। ਇਸ ਦੇ ਨਾਲ ਇੱਕ ਤਾਂ ਸਾਡਾ ਜਿਹੜਾ ਡਿਸਟ੍ਰਿਕਟ ਹੈ, ਉਹਦੀ ਇਕਨੋਮੀ ਨੂੰ ਬਹੁਤ ਫਰਕ ਪੈਣਾ ਹੈ। ਜਿਹੜਾ ਰੈਵਨਿਊ ਸਾਡਾ ਜਨਰੇਟ ਹੋ ਰਿਹਾ ਸੀ, ਜਿਹੜੀ ਰਜਿਸਟਰੀਆਂ ਹੋ ਰਹੀਆਂ ਸੀ, ਸੇਲ ਡੀਡਸ ਹੋ ਰਹੀਆਂ ਸੀ, ਬਾਕੀ ਕੰਮ ਹੋ ਰਹੇ ਸੀ, ਉਹ ਰੈਵਨਿਊ ਜਨਰੇਟ ਹੋ ਕੇ ਸਾਡੇ ਡਿਸਟ੍ਰਿਕਟ ਦੇ ਡਿਵੈਲਪਮੈਂਟ ਤੇ ਯੂਜ਼ ਹੁੰਦਾ ਸੀ। ਸਾਨੂੰ ਉਹਦਾ ਸਭ ਤੋਂ ਬੜਾ ਲਾਸ ਹੋਊਗਾ। ਦੂਜੀ ਚੀਜ਼, ਪ੍ਰੋਸਪੈਰਿਟੀ ਦਾ ਲਾਸ ਹੋਊਗਾ। ਜਿਹੜੇ ਸਾਡੇ ਇੱਥੋਂ ਦੇ ਵਸਨੀਕ ਹਨ, ਜਿਨ੍ਹਾਂ ਦੇ ਲੈਂਡ ਜਿਹੜੀ ਹੈ ਅੱਜ ਦੇ ਟਾਈਮ ਨੂੰ ਗਮਾਡਾ ਦੇ ਵਿੱਚ ਫਾਲ ਕਰ ਰਹੀ ਸੀ, ਦੁਬਾਰਾ ਤੋਂ ਇਹ ਉਹਨੂੰ ਰੂਪਨਗਰ ਦੇ ਵਿੱਚ ਪਾ ਕੇ ਜਿਹੜੇ ਉਹਨਾਂ ਦੇ ਦੇਖੇ ਹੋਏ ਸੁਪਨੇ, ਉਹਨਾਂ ਨੂੰ ਚਕਨਾਚੂਰ ਕਰ ਰਹੀ ਹੈ। ਤੀਜਾ ਜਿਹੜਾ ਹੈ ਸਭ ਤੋਂ ਬੜਾ ਇਸ਼ੂ ਕਿਤੇ ਤਾਂ ਉਹ ਡੋਰ ਸਟੈਪਸ ਤੇ, ਕਿਉਂਕਿ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆਈ ਸੀ ਜਿਹਦੇ ਮੁਤਾਬਕ ਉਹ ਕਹਿੰਦੇ ਸੀ ਕਿ justice at the door step, gram ਨਿਆਲਿਆ ਬਣਾਏ ਜਾ ਰਹੇ ਹੈ, ਤੇ ਦੂਜੇ ਪਾਸੇ ਉਸੇ ਚੀਜ਼ ਨੂੰ ਬਾਈਫਰਕੇਟ ਕਰਦੇ ਹੋਏ, ਸੁਪਰਸੀਡ ਕਰਦੇ ਹੋਏ, ਤੁਸੀਂ ਜਿਹੜੇ ਸਾਡੇ ਤੋਂ ਇੱਕ ਡੇਢ ਕਿਲੋਮੀਟਰ ਤੇ ਪਿੰਡ ਹੈ, ਉਹਨਾਂ ਨੂੰ ਤੋੜ ਕੇ ਰੂਪਨਗਰ ਦੇ ਨਾਲ ਲਾ ਰਹੇ ਹੈ, ਜਿਹੜਾ ਕਿ ਇਸ ਏਰੀਏ ਦੇ ਲੋਕਾਂ ਨੂੰ ਅਪਰੋਚ ਕਰਨਾ ਪੈਂਤੀ ਤੋਂ ਚਾਲੀ ਕਿਲੋਮੀਟਰ ਦਾ ਡਿਸਟੈਂਸ ਹੈ, ਜਦ ਕਿ ਉਹ ਦੋ ਕਿਲੋਮੀਟਰ ਦੇ ਡਿਸਟੈਂਸ ਤੇ ਬੈਠੇ ਸੀ। ਚਾਹੇ ਅਸੀਂ ਤਹਿਸੀਲ ਲਾਈਏ, ਚਾਹੇ ਅਸੀਂ ਐਸਡੀਐਮ ਆਫਿਸ ਲਾਈਏ, ਚਾਹੇ ਅਸੀਂ kharar ਕੋਰਟ ਲਾਈਏ, ਉਹਨਾਂ ਨੂੰ ਦੋ ਤੋਂ ਤਿੰਨ ਕਿਲੋਮੀਟਰ ਦਾ ਏਰੀਆ ਪੈਂਦਾ ਸੀ, ਜਿਹੜਾ ਕਿ ਹੁਣ ਉਹਨਾਂ ਨੂੰ ਡਿਸਟੈਂਸ ਵੱਧ ਕੇ ਪੈਂਤੀ ਤੋਂ ਚਾਲੀ ਕਿਲੋਮੀਟਰ ਦਾ ਹੋਊਗਾ। ਚੌਥੀ ਚੀਜ਼, ਇਹਦੇ ਤੇ ਚਾਹੇ ਮੈਂ ਵਪਾਰਕ ਵਰਗ ਕਵਾਂ, ਚਾਹੇ ਮੈਂ ਜੁਡੀਸ਼ੀਅਲ ਕੋਰਟ ਕੰਪਲੈਕਸ ਕਵਾਂ, ਹੋਰ ਚੀਜ਼ਾਂ ਕਵਾਂ, ਸਾਰਿਆਂ ਦੇ ਹੀ ਪੇਟ ਤੇ ਲੱਤ ਮਾਰਨ ਵਾਲੀ ਨੌਬਤ ਹੈ, ਕਿਉਂਕਿ ਸਾਡਾ ਪੈਂਤੀ ਤੋਂ ਚਾਲੀ ਪਰਸੈਂਟ ਕੰਮ ਜਿਹੜਾ ਹੈ ਉਹ ਇਹਨਾਂ ਪਿੰਡਾਂ ਤੋਂ ਹੀ ਆ ਰਿਹਾ। ਉਹ ਜੇ ਖੋਹ ਕੇ ਰੂਪਨਗਰ ਨੂੰ ਲਗਾਉਂਦੇ ਆ, ਸਾਡਾ ਸਰਵਾਈਵਲ ਤੱਕ ਮੁਸ਼ਕਿਲ ਹੋ ਜਾਵੇਗਾ। ਇਸ ਲਈ ਅਸੀਂ ਜਿਹੜਾ ਹੈ ਆਪਣਾ ਸੰਘਰਸ਼ ਸ਼ੁਰੂ ਕੀਤਾ ਹੈ। ਸਾਡੇ ਨਾਲ bar association Mohali, bar association Derabassi ਜਿਹੜੇ ਸਟੈਂਡ ਕਰ ਰਹੇ ਹੈ। ਉਸ ਤੋਂ ਇਲਾਵਾ ਵਪਾਰਕ ਸੰਗਠਨ ਜਿਹੜੇ ਹੈ, ਜਿਹੜੀ ਕਿਸਾਨ ਜਥੇਬੰਦੀਆਂ ਹਨ, ਜਿਹੜੇ ਪਿੰਡ ਲਗਾਏ ਜਾ ਰਹੇ ਹੈ, ਉਹਨਾਂ ਦੀ ਗ੍ਰਾਮ ਪੰਚਾਇਤ, ਉਹ ਸਾਰੇ ਦੇ ਸਾਰੇ ਇਸ ਪ੍ਰੋਟੈਸਟ ਦੇ ਵਿੱਚ ਆਪਣਾ ਯੋਗਦਾਨ ਦੇ ਰਹੇ ਹੈ। ਤੇ ਇਹ ਯੋਗਦਾਨ ਅਸੀਂ ਜਿਹੜਾ ਹੈ ਹੁਣ ਕੱਲ੍ਹ ਵਾਸਤੇ ਆਪਣਾ ਪ੍ਰੋਟੈਸਟ ਰੱਖਿਆ ਹੈ ਗਿਆਰਾਂ ਵਜੇ ਦਾ ਐਸਡੀਐਮ ਸਾਹਿਬ ਆਫਿਸ ਦੇ ਬਾਹਰ। ਜੇ ਕੱਲ੍ਹ ਨੂੰ ਸਰਕਾਰ ਦਾ ਕੋਈ ਨੁਮਾਇੰਦਾ ਆ ਕੇ ਸਾਨੂੰ ਆਸ਼ਵਾਸਨ ਦਿਵਾਉਂਦਾ ਹੈ ਕਿ ਇਹੋ ਜਿਹਾ ਕੋਈ ਸਟੈਪ ਨਹੀਂ ਚੱਕਿਆ ਜਾਵੇਗਾ, ਤਾਂ ਅਸੀਂ ਇਸ ਸੰਘਰਸ਼ ਨੂੰ ਜਿਹੜਾ ਹੈ ਉਹ ਹਲਕਾ ਕਰਦੇ ਹੋਏ ਵਿਰਾਮ ਦਵਾਂਗੇ। ਜੇ ਉਹ ਸਾਡੀ ਨਾਲ ਇਹ ਕੋਈ ਕਮਿਟਮੈਂਟ ਕਰਨ 'ਚ ਪਰਹੇਜ਼ ਗੁਰੇਜ਼ ਕਰਦੇ ਹਨ, ਤਾਂ ਇਸ ਸੰਘਰਸ਼ ਨੂੰ ਜਿਹੜਾ ਹੈ ਅਸੀਂ ਹੋਰ ਤੇਜ਼ ਕਰਾਂਗੇ ਤੇ ਜਿੰਨਾ ਵੀ ਸਾਡੇ 'ਚ ਜ਼ੋਰ ਹੋਊਗਾ ਅਸੀਂ ਉਹ ਲਗਾ ਕੇ ਆਪਣਾ ਪੁਰਜ਼ੋਰ ਕੋਸ਼ਿਸ਼ ਕਰਾਂਗੇ ਕਿ ਸਾਡਾ ਜਿਹੜਾ ਹਲਕਾ ਤੋੜਿਆ ਜਾ ਰਿਹਾ ਹੈ ਉਹਨੂੰ ਬਹਾਲ ਰੱਖਿਆ ਜਾਵੇ।
ਕਿਤੇ ਨਾ ਕਿਤੇ ਉਮੀਦ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਪੰਜਾਬ ਦੇ ਵਿੱਚ ਜਦੋਂ ਜਦੋਂ ਧਰਨੇ ਲੱਗਦੇ ਆ ਤਾਂ ਸਰਕਾਰ ਉਸੇ ਟਾਈਮ ਮੰਨ ਜਾਂਦੀ ਹੈ,
ਦੇਖੋ ਮੈਡਮ, ਮੈਂ ਇਹਦੇ ਬਾਰੇ ਤੁਹਾਨੂੰ ਇੱਕ ਹੀ ਚੀਜ਼ ਕਹੂੰਗਾ, ਜਿਹੜੀ ਸਾਡੀ ਨੁਮਾਇੰਦਗੀ ਹੈ, ਜਿਹੜੇ ਸਾਡੇ ਕੋਲੇ ਕੰਸਰਨ ਪੁਆਇੰਟਸ ਹੈ, ਜੇ ਅਸੀਂ ਉਹਨਾਂ ਨੂੰ ਬੈਠ ਕੇ ਡਿਸਕਸ ਕਰਦੇ ਹਾਂ ਸਰਕਾਰੀ ਨੁਮਾਇੰਦਿਆਂ ਦੇ ਨਾਲ, ਇਹਨਾਂ ਨੂੰ ਸਮਝ ਲੱਗਦੀ ਹੈ ਉਸ ਚੀਜ਼ ਬਾਰੇ, ਤਾਂ ਡੈਫੀਨੇਟਲੀ ਇਹ ਆਪਣੇ ਪੁਰਾਣੇ ਡਿਸੀਜ਼ਨ ਤੇ ਰਿਗਰੈਟ ਕਰਦੇ ਹੋਏ, ਸਾਡੀਆਂ ਮੰਗਾਂ ਨੂੰ ਮੰਨਦੇ ਹੋਏ ਆਪਣੇ ਡਿਸੀਜ਼ਨ ਨੂੰ ਵਿਡਰਾਅ ਕਰੋ।
ਸਰ, ਜਿੱਦਾਂ ਆਪਣੀ ਪਹਿਲਾਂ ਵੀ ਗੱਲ ਹੋਈ ਹੈ, ਤੁਸੀਂ ਕਿਹਾ ਸੀ ਕਿ ਧਰਨਾ ਤਾਂ ਲਗਾਇਆ ਸੀ ਬੱਸ ਸਟੈਂਡ ਤੇ, ਲੇਕਿਨ ਕਿਸੇ ਨੇ ਕਿਹਨਾਂ ਨੇ ਆ ਕੇ ਜਿਹੜਾ ਆਸ਼ਵਾਸਨ ਦਵਾਇਆ ਕਿ ਜਿਹੜਾ ਤੁਹਾਨੂੰ ਧਰਨਾ ਲਾਉਣ ਦੀ ਲੋੜ ਨਹੀਂ ਪਏਗੀ?
ਅੱਜ ਜਿਹੜਾ ਧਰਨਾ ਸੀ, ਅਸੀਂ ਬੱਸ ਸਟੈਂਡ ਤੇ ਜਾ ਕੇ ਰਸਤਾ ਬੰਦ ਕਰਕੇ, ਬਲੌਕ ਕਰਕੇ ਅਸੀਂ ਉੱਥੇ ਆਪਣਾ ਮੰਗ ਰੱਖੀ ਸੀ। ਤਾਂ ਉੱਥੋਂ ਸਰਕਾਰ ਵੱਲੋਂ ਨਾਇਬ ਤਹਿਸੀਲਦਾਰ ਜੀ ਜੋ kharar ਦੇ ਨੇ, ਉਹ ਆਏ ਸੀ ਤੇ ਅਸੀਂ ਉਹਨਾਂ ਨੂੰ ਆਪਣੀ ਮੰਗ ਦੱਸੀ ਤੇ ਉਹਨਾਂ ਨੇ ਸਾਨੂੰ ਕੱਲ੍ਹ ਗਿਆਰਾਂ ਵਜੇ ਤੱਕ ਦਾ ਸਮਾਂ ਦਿੱਤਾ ਹੈ ਕਿ ਅਸੀਂ ਇਹ ਤੁਹਾਡੀ ਜਿਹੜੀ ਡਿਮਾਂਡ ਹੈ ਅਸੀਂ ਅੱਗੇ ਆਪਣੇ ਪ੍ਰਸ਼ਾਸਨ 'ਚ ਦੱਸਾਂਗੇ ਤੇ ਉਹਨਾਂ ਵੱਲੋਂ ਕੋਈ ਇੱਕ ਪੁਖਤਾ ਜਵਾਬ ਤੁਹਾਡੇ ਕੋਲ ਲੈ ਕੇ ਆਵਾਂਗੇ। ਅਸੀਂ ਵੀ ਇਸ ਗੱਲ ਨੂੰ ਉਹਨਾਂ ਦੇ ਤੇ ਫੁੱਲ ਚੜ੍ਹਾਉਂਦੇ ਹੋਏ ਕਿ ਚਲੋ ਜੇ ਸਾਨੂੰ ਕੱਲ੍ਹ ਗਿਆਰਾਂ ਵਜੇ ਤੱਕ ਇਹ ਕੋਈ ਰਿਟਰਨ 'ਚ ਜਾਂ ਕੋਈ ਜਵਾਬ ਦੇ ਸਕਦੇ ਨੇ ਤਸੱਲੀ ਬਖਸ਼, ਸੋ ਅਸੀਂ ਧਰਨਾ ਇਹ ਵਾਪਸ ਲਵਾਂਗੇ। ਨਹੀਂ ਅਸੀਂ ਕੱਲ੍ਹ ਨੂੰ ਗਿਆਰਾਂ ਵਜੇ ਤੋਂ ਬਾਅਦ ਇਹ ਧਰਨਾ ਅਸੀਂ ਤਹਿਸੀਲ ਦਾ ਗੇਟ ਬੰਦ ਕਰਕੇ ਜਾਂ ਹੋਰ ਅੱਗੇ ਜਿੰਨਾ ਅਸੀਂ ਸਾਨੂੰ ਅੱਗੇ ਸੰਘਰਸ਼ ਵਧਾਉਣਾ ਪਿਆ ਅਸੀਂ ਵਧਾਵਾਂਗੇ, ਕਿਉਂਕਿ ਜਦੋਂ ਤੱਕ ਸਰਕਾਰ ਦੇ ਰੈਵਨਿਊ ਨੂੰ ਅਸੀਂ ਬੰਦ ਨਹੀਂ ਕਰਾਂਗੇ, ਕਿਉਂਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸੜਕਾਂ ਜਾਮ ਹੋ ਜਾਣ, ਲੋਕਾਂ ਨੂੰ ਤੰਗ ਪਰੇਸ਼ਾਨੀ ਨਾਲ ਕੋਈ ਉਹਨਾਂ ਨੂੰ ਫਰਕ ਨਹੀਂ ਹੈ। ਜਦ ਉਹਨਾਂ ਦੇ ਜੋ ਰੈਵਨਿਊ ਜਿਹੜਾ ਸਾਡੀ ਸਾਡੀ kharar ਤਹਿਸੀਲ 'ਚ ਉਹਨਾਂ ਨੂੰ ਜਨਰੇਟ ਹੁੰਦਾ, ਜਿਵੇਂ ਕਿ ਰਜਿਸਟਰੀਆਂ ਹੁੰਦੀਆਂ ਨੇ, ਕੱਲ੍ਹ ਜਦ ਇਹ ਕੰਮ ਬੰਦ ਹੋਊਗਾ ਤਦ ਉਹਨਾਂ ਦੇ ਕੰਨ 'ਚ ਇਹ ਆਵਾਜ਼ ਪਹੁੰਚੇਗੀ। ਸੋ ਅਸੀਂ ਵੀ ਨਹੀਂ ਚਾਹੁੰਦੇ ਕਿ ਅਸੀਂ ਇਹ ਸੰਘਰਸ਼ ਨੂੰ ਹੋਰ ਲੰਬਾ ਜਾਂ ਹੋਰ ਬੜੇ ਲੈਵਲ 'ਤੇ ਕਰੀਏ। ਜੇ ਕੱਲ੍ਹ ਸਾਨੂੰ ਤਸੱਲੀ ਬਖਸ਼ ਕੋਈ ਜਵਾਬ ਆ ਜਾਏਗਾ ਇਹਨਾਂ ਵੱਲੋਂ, ਸੋ ਅਸੀਂ ਇਸ ਧਰਨੇ ਨੂੰ ਅਸੀਂ ਇਹਨੂੰ ਸਮਾਪਤ ਕਰਾਂਗੇ। ਤੇ ਸਾਡੀ ਇਹੀ ਤੁਹਾਡੇ ਵੱਲੋਂ ਵੀ ਮੰਗ ਇਹੀ ਹੈ ਕਿ ਸਰਕਾਰ ਇਸ ਡਿਮਾਂਡ ਨੂੰ ਜਲਦ ਤੋਂ ਜਲਦ ਸਾਡੀ ਨੂੰ ਪੂਰੀ ਕਰਕੇ ਸਾਨੂੰ ਪੁਰਜੋਰ ਆਸ਼ਵਾਸਨ ਦੇਣ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਜੋ ਆਮ ਜਨਤਾ ਉਹਦਾ ਤਾਂ ਕੋਈ ਕਸੂਰ ਨਹੀਂ ਆ, ਉਹਨਾਂ ਨੂੰ ਵੀ ਆਪਾਂ ਵਿੱਚ ਲੈ ਰਹੇ ਹਾਂ, ਤੰਗ ਹੋਣਗੇ ਲੋਕ?
ਆਮ ਜਨਤਾ ਦਾ ਤਾਂ ਕਸੂਰ ਕੋਈ ਨਹੀਂ, ਪਰ ਆਮ ਜਨਤਾ ਨੂੰ ਹੀ ਤਾਂ ਇਸ ਦਾ ਅਸਰ ਪੈਣਾ ਹੈ ਜੀ। ਸਾਨੂੰ ਕਿਹੜਾ ਪੁੱਛ ਕੇ ਉਹਨਾਂ ਨੇ ਸਾਡੇ ਪਿੰਡ ਵਿੱਚੋਂ ਕੱਢੇ? ਜਿਹੜੇ ਉਹ ਪਿੰਡਾਂ ਦੇ ਲੋਕ ਨੇ ਉਹ ਇਸ ਧਰਨੇ 'ਚ ਸ਼ਾਮਲ ਹੋ ਰਹੇ ਨੇ, ਉਹ ਵੀ ਤਾਂ ਆਮ ਜਨਤਾ ਨਾਲ ਹੀ ਧੱਕਾ ਹੋ ਰਿਹਾ, ਸਰਕਾਰਾਂ ਹੀ ਕਰ ਰਹੀਆਂ ਧੱਕਾ। ਸੋ ਸਾਨੂੰ ਸੜਕਾਂ ਤੇ ਕਿਉਂ ਆਉਣਾ ਪੈਂਦਾ ਹੈ? ਕਿਉਂਕਿ ਜੇ ਉਹਨਾਂ ਲੋਕਾਂ ਨਾਲ ਧੱਕਾ ਨਾ ਹੋਵੇ, ਉਹਨਾਂ ਨੂੰ ਪੁੱਛ ਕੇ ਹੀ ਪਹਿਲਾਂ ਤੁਸੀਂ ਇਹ ਡਿਸੀਜਨ ਲਓ। ਉੱਥੇ ਦੀ ਸਰਪੰਚ ਪੰਚ ਇਹਨਾਂ ਦੀ ਸਰਕਾਰਾਂ ਦੇ ਬਣੇ ਹੋਏ ਆ, ਉਹਨਾਂ ਨੂੰ ਬੁਲਾ ਕੇ ਪੁੱਛ ਲਓ ਕਿ ਤੁਸੀਂ ਜਾਣਾ ਚਾਹੁੰਦੇ ਹੋ ਉਸ ਜ਼ਿਲ੍ਹੇ 'ਚ। ਜੇ ਉਹ ਕਹਿੰਦੇ ਆ ਸਹਿਮਤ ਹੈ ਤਾਂ ਅਸੀਂ ਵੀ ਸਹਿਮਤ ਹਾਂ, ਤੇ ਕਿਉਂਕਿ ਉਹ ਲੋਕ ਨਹੀਂ ਸਹਿਮਤ, ਸਾਡੇ ਕੋਲ ਆ ਕੇ ਕਹਿੰਦੇ ਨੇ, ਅਸੀਂ ਵੀ ਆਪਾਂ ਉਹਨਾਂ ਦੇ ਧਰਨੇ 'ਚ ਸ਼ਾਮਲ ਹੁੰਦੇ ਆ। ਕੱਲ੍ਹ ਕਿਸਾਨ ਜਥੇਬੰਦੀਆਂ ਨੇ ਸਾਨੂੰ ਸਮਰਥਨ ਦਿੱਤਾ, ਹੋਰ ਵੀ ਕੱਲ੍ਹ ਪੋਲੀਟੀਕਲ ਪਾਰਟੀ ਜਿੰਨੀਆਂ ਵੀ ਹੈ, ਸਮਾਜਿਕ ਸੰਸਥਾਵਾਂ ਨੇ ਕੱਲ੍ਹ ਹੋਰ ਸਾਡੇ ਨਾਲ ਜੁੜ ਰਹੀਆਂ ਨੇ ਸਵੇਰੇ ਗਿਆਰਾਂ ਵਜੇ। ਜਿਵੇਂ ਹੁਣ ਸਾਡੀ ਮੈਂ ਕਾਂਗਰਸ ਪਾਰਟੀ ਵੱਲੋਂ ਲੀਗਲ ਸੈੱਲ ਦਾ ਵੀ ਪ੍ਰਧਾਨ ਆ ਜ਼ਿਲ੍ਹੇ ਦਾ, ਮੇਰੀ ਸਾਡੇ ਸਾਬਕਾ ਸੀ ਐਮ ਚੰਨੀ ਜੀ ਨਾਲ ਗੱਲ ਹੋਈ ਆ, ਉਹ ਵੀ ਗਿਆਰਾਂ ਵਜੇ ਸਾਡੇ ਨਾਲ ਇੱਥੇ ਧਰਨੇ 'ਚ ਸ਼ਾਮਲ ਹੋਣਗੇ। ਹੋਰ ਵੀ ਜਿੰਨੀਆਂ, ਕੋਈ ਇਹ ਪਾਰਟੀ ਦਾ ਨਹੀਂ ਹੈ ਜੀ। ਪਹਿਲੀ ਗੱਲ, ਜਿਹੜਾ ਬੰਦਾ ਸਾਨੂੰ ਸਮਰਥਨ ਦੇਣਾ ਚਾਹੁੰਦਾ, ਕਿਸੇ ਪਾਰਟੀ ਦਾ ਹੋਵੇ, ਕਿਸੇ ਕਿਸੇ ਵੀ ਵਰਗ ਦਾ ਹੋਵੇ, ਕਿਸੇ ਵੀ ਸੰਸਥਾ ਦਾ ਹੋਵੇ, ਸਾਡੇ ਕੋਲ ਆਣ, ਸਾਡੇ ਧਰਨੇ 'ਚ ਸ਼ਾਮਲ ਹੋਣ। ਜੇ ਸਾਨੂੰ ਇਹ ਕੱਲ੍ਹ ਇਸ ਪ੍ਰਸ਼ਾਸਨ ਵੱਲੋਂ ਕੋਈ ਜਵਾਬ ਆ ਜਾਏਗਾ, ਅਸੀਂ ਨਾਲ ਦੀ ਨਾਲ ਸਮਾਪਤ ਕਰ ਦਾਂਗੇ।
ਜਿਹੜਾ ਇਹ ਸੰਘਰਸ਼ ਕਰ ਰਹੇ ਹੈ, ਕੋਈ ਸਾਡਾ ਸ਼ੌਂਕ ਨਹੀਂ ਸੰਘਰਸ਼ ਕਰਨਾ, ਬਾਰ ਐਸੋਸੀਏਸ਼ਨ ਦਾ ਸੰਘਰਸ਼ ਕਰਨਾ ਸ਼ੌਂਕ ਨਹੀਂ, ਲੇਕਿਨ ਸਾਡੀ ਮਜਬੂਰੀ ਹੈ। ਮਜਬੂਰੀ ਕਿਉਂ ਹੈ ਕਿ ਸਰਕਾਰ ਇੱਕ ਬੜਾ ਨਾਦਰਸ਼ਾਹੀ ਜਿਹਾ ਫਰਮਾਨ ਕਰਤਾ ਕਿ ਜਿਹੜੇ ਪੈਂਤੀ ਪਿੰਡ ਹੈ, ਨਾ ਉੱਥੋਂ ਦੇ ਵਸਨੀਕ ਚਾਹ ਰਹੇ ਹੈ, ਨਾ ਗ੍ਰਾਮ ਪੰਚਾਇਤਾਂ ਚਾਹ ਰਹੀਆਂ, ਨਾ ਕੋਈ ਵੀ ਜਥੇਬੰਦੀ, ਈਵਨ ਉਹਨਾਂ ਪਿੰਡਾਂ ਦਾ ਇੱਕ ਵੀ ਵਸਨੀਕ ਇਹ ਚਾਹ ਨਹੀਂ ਰਿਹਾ ਹੋਵੇਗਾ ਕਿ ਇਹ ਜਿਹੜੇ ਪਿੰਡ ਹੈ ਰੋਪੜ ਜ਼ਿਲ੍ਹੇ ਨਾਲ ਜੋੜੇ ਜਾਣ, ਕਿਉਂਕਿ ਰੋਪੜ ਨਾਲ ਜੁੜਨਾ ਅਤੇ ਮੋਹਾਲੀ ਤੋਂ ਕੱਟ ਆਫ ਹੋਣਾ, ਇਹ ਇਹ ਨਹੀਂ ਕਿ ਸਾਨੂੰ ਕੋਈ ਵਕੀਲ ਭਾਈਚਾਰੇ ਨੂੰ ਜ਼ਿਆਦਾ ਫਰਕ ਪਏਗਾ। ਦੇਖੋ, ਅਸੀਂ ਤਾਂ ਕੇਸ ਲੜਦੇ ਹਾਂ, ਇੱਥੇ ਨਹੀਂ ਲੜੇ ਅਤੇ ਹੋਰ ਪਾਸੇ ਜਾ ਕੇ ਲੜ, ਜਿੱਥੇ ਵੀ ਸਰਕਾਰ ਇਹਨਾਂ ਪਿੰਡਾਂ ਨੂੰ ਜੋੜੂਗੀ ਉੱਥੇ ਜਾ ਕੇ ਕੇਸ ਕੰਡਕਟ ਹੋ ਜੂਗੇ। ਬਟ ਇਹਦੇ ਵਿੱਚ ਜਿਹੜਾ ਫਰਕ ਪੈ ਰਿਹਾ ਉਹ ਆਮ ਲੋਕਾਂ ਨੂੰ ਫਰਕ ਪੈ ਰਿਹਾ। ਆਮ ਲੋਕਾਂ ਦੀ ਜਿਹੜੀ ਉਹਨਾਂ ਦੀ ਜੀਵਨ ਲਾਈ ਸਮਾਜਿਕ ਆਪਣਾ ਕਹਿ ਸਕਦੇ ਹੋ ਰੁਤਬਾ, ਉਹ ਘਟਦਾ ਹੈ, ਕਿਉਂਕਿ ਮੋਹਾਲੀ ਜ਼ਿਲ੍ਹਾ ਇੱਕ ਆਪਣੇ ਆਪ 'ਚ ਬ੍ਰੈਂਡ ਹੈ ਪੰਜਾਬ ਦਾ, ਠੀਕ ਹੈ। ਜਦੋਂ ਪੰਜ ਉਹ ਮੋਹਾਲੀ ਜ਼ਿਲ੍ਹੇ ਤੋਂ ਕੱਟ ਕੇ ਰੋਪੜ ਜ਼ਿਲ੍ਹੇ ਨਾਲ ਉਹਨੂੰ ਲਾਇਆ ਜਾ ਰਿਹਾ, ਉਹ ਫਿਰ ਆਮ ਲੋਕਾਂ ਨੂੰ ਇਹਦਾ ਹਰੇਕ ਪਾਸੇ ਨੂੰ ਸਮਾਜਿਕ ਤੌਰ 'ਤੇ ਵੀ, ਆਰਥਿਕ ਤੌਰ 'ਤੇ ਵੀ, ਈਵਨ ਰਾਜਨੀਤਿਕ ਤੌਰ 'ਤੇ ਵੀ ਫਰਕ ਪੈ ਰਿਹਾ। ਸੋ ਇਹ ਜਿਹੜਾ ਸੰਘਰਸ਼ ਹੈ, ਇਹਦੇ ਵਿੱਚ ਇਕੱਲੇ ਵਕੀਲਾਂ ਦਾ ਸੰਘਰਸ਼ ਨਹੀਂ ਹੈ, ਇਹ ਸਾਰੀਆਂ ਜਥੇਬੰਦੀਆਂ, ਜਿਵੇਂ ਕਿ ਤੁਸੀਂ ਅੱਜ ਦੇਖੀਏ ਜਿਹੜਾ ਅੱਜ ਦਾ ਸੰਘਰਸ਼ ਕਰਿਆ ਏ, ਉਹਦੇ ਵਿੱਚ ਤਕਰੀਬਨ ਸਾਰੀਆਂ ਜਥੇਬੰਦੀਆਂ ਨੇ ਸਾਡਾ ਸਾਥ ਦਿੱਤਾ, ਚਾਹੇ ਕਿਸਾਨ ਜਥੇਬੰਦੀਆਂ ਸੀ, ਚਾਹੇ ਜਿਹੜੇ ਪੋਲੀਟੀਕਲ ਆਪੋਜੀਸ਼ਨ ਪੋਲੀਟੀਕਲ ਪਾਰਟੀਆਂ ਦਾ, ਸਭ ਨੇ ਸਾਥ ਦਿੱਤਾ। ਕਿਉਂਕਿ ਉਹ ਸਾਥ ਕਿਉਂ ਦਿੱਤਾ? ਇਹ ਕਾਮਨ ਕਾਜ਼ ਹੈ, ਇਹ ਇਕੱਲੇ ਵਕੀਲਾਂ ਦਾ ਕਾਜ਼ ਨਹੀਂ ਹੈ, ਇਹ ਕਾਮਨ ਕਾਜ਼ ਹੈ, ਇੱਕ ਸਮਾਜ ਦਾ ਕਾਜ਼ ਹੈ ਕਿ ਜੇ ਉਹ ਪੈਂਤੀ ਪਿੰਡ ਰੋਪੜ ਨਾਲ ਹੋ ਗਏ ਤਾਂ ਸਾਰਾ ਉਹਨਾਂ ਦਾ ਜਿਹੜਾ ਸਮਾਜਿਕ ਤਾਣਾ ਬਾਣਾ ਹੈ ਉਹ ਬੁਰੀ ਤਰ੍ਹਾਂ ਉਲਝ ਜਾਏਗਾ। ਕਾਰਨ ਇਹ ਹੈ ਕਿ ਮੋਹਾਲੀ ਹੈ ਜਿਹੜਾ ਇਹਨਾਂ ਪਿੰਡਾਂ ਵਾਸਤੇ ਤਕਰੀਬਨ ਦਸ ਕਿਲੋਮੀਟਰ ਦੇ ਦਾਇਰੇ ਵਿੱਚ ਪੈਂਦਾ ਹੈ। ਜਿਹੜਾ ਰੋਪੜ ਹੈ, ਰੋਪੜ ਤੋਂ ਪੈ ਰਿਹਾ ਤੀਹ ਪੈਂਤੀ ਕਿਲੋਮੀਟਰ, ਨਾ ਹੀ ਕੋਈ ਆਵਾਜਾਈ ਦੀ ਵਿਵਸਥਾ ਹੈਗੀ ਉਹਨਾਂ ਲੋਕਾਂ ਵਾਸਤੇ। ਸੋ ਆਮ ਲੋਕਾਂ ਨੂੰ ਇਹ ਚੀਜ਼ ਦਾ ਬਹੁਤ ਬੁਰੀ ਤਰ੍ਹਾਂ ਪ੍ਰਭਾਵ ਪੈਣਾ। ਉਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਬਾਰ ਐਸੋਸੀਏਸ਼ਨ ਨੇ ਲੋਕਾਂ ਦੀ ਰਿਪਰੈਜ਼ੈਂਟੇਟਿਵ ਰਿਪਰੈਜ਼ੈਂਟੇਸ਼ਨ ਕਰਦੇ ਹੋਏ ਇਹ ਸੰਘਰਸ਼ ਨੂੰ ਉਲੀਕਿਆ ਹੈ। ਅਤੇ ਜੇ ਇਸ ਸੰਘਰਸ਼ ਦੇ ਵਿੱਚ ਸਰਕਾਰ ਨੇ ਸਾਨੂੰ ਕੋਈ ਪੋਜ਼ੀਟਿਵ ਰਿਸਪੌਂਸ ਨਹੀਂ ਦਿੱਤਾ ਤਾਂ ਇਹ ਸੰਘਰਸ਼ ਨੂੰ ਹੁਣ ਜਿਵੇਂ ਕੱਲ੍ਹ ਕੱਲ੍ਹ ਗਿਆਰਾਂ ਵਜੇ ਦਾ ਰੱਖਿਆ ਹੈ, ਅਤੇ ਜੇ ਸਰਕਾਰ ਵੱਲੋਂ ਕੋਈ ਪੋਜ਼ੀਟਿਵ ਰਿਸਪੌਂਸ ਨਹੀਂ ਆਇਆ ਤਾਂ ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਿਆ ਜਾਏਗਾ। ਬਲਕਿ ਅਸੀਂ ਪਿੰਡਾਂ ਵਿੱਚ ਜਾ ਕੇ ਸਾਰੀਆਂ ਪ ਪੰਚਾਇਤਾਂ ਮਤੇ ਪਾਉਣਗੀਆਂ ਅਤੇ ਈਵਨ ਇੱਥੋਂ ਤੱਕ ਵੀ ਹੋ ਸਕਦਾ ਕਿ ਜਿਹੜੀ ਪੋਲੀਟੀਕਲ ਰੂਲਿੰਗ ਪਾਰਟੀ ਹੈ ਉਹਦਾ ਪਿੰਡਾਂ ਵਿੱਚ ਬਾਈਕਾਟ ਵੀ ਕੀਤਾ ਜਾਵੇ, ਵੀ ਕੀਤਾ ਜਾ ਸਕਦਾ ਹੈ, ਜੇ ਸਰਕਾਰ ਨੇ ਸਾਨੂੰ ਕੋਈ ਇਸ ਤਰ੍ਹਾਂ ਦੀ ਕੋਈ ਆਸ਼ਵਾਸਨ ਨਹੀਂ ਦਿੱਤਾ ਕਿ ਅਸੀਂ ਇਸ ਤਰ੍ਹਾਂ ਦਾ ਜਿਹੜਾ ਤੁਗਲਕੀ ਫਰਮਾਨ ਨਹੀਂ ਕਰਾਂਗੇ।
ਸਰਕਾਰ ਜਿਹੜੀ ਹੈ ਇਹ ਚੀਜ਼ ਨੂੰ ਮੱਦੇਨਜ਼ਰ ਨਹੀਂ ਰੱਖ ਰਹੀ ਹੈਗੀ ਵੀ ਇਹਦਾ ਜੁਡੀਸ਼ਰੀ ਤੇ ਕੀ ਅਸਰ ਹੈ।
ਇਹਨਾਂ ਨੂੰ ਆਪਣਾ ਕਿਆ ਸੋਚ ਰਹੇ ਹੈ, ਕਿਆ ਸੋਚ ਕੇ ਇਹਨਾਂ ਨੇ ਡਿਸੀਜਨ ਲਿਆ ਵੀ ਅਸੀਂ ਛੱਤੀ ਪਿੰਡ ਕੱਢਣੇ ਹੈ। ਅੱਠ ਨੌਂ ਮਹੀਨੇ ਪਹਿਲੇ ਹੀ ਸਾਡੀਆਂ ਤਿੰਨ ਕੋਰਟਾਂ ਜਿਹੜੀਆਂ ਐਕਸਟੈਂਡ ਹੋਈਆਂ, ਤਿੰਨ ਨਵੀਆਂ ਕੋਰਟਾਂ ਆਈਆਂ ਇੱਥੇ। ਜੇ ਇਹ ਹੋ ਗਿਆ ਤੇ ਕੋਰਟਾਂ ਦੇ ਵਿੱਚੋਂ ਕੰਮ ਵੀ ਖਤਮ ਹੋ ਜਾਏਗਾ। ਇਹਦਾ ਮਤਲਬ ਕੋਰਟਾਂ ਅਬੋਲਿਸ਼ ਹੋਣਗੀਆਂ। ਹੁਣ ਖਾਲੀ kharar ਕੋਰਟ ਦੀ ਨਹੀਂ ਅਬੋਲਿਸ਼ ਹੋਣਗੀਆਂ, ਕੋਈ ਕੰਮ ਐਸੇ ਹੈਗੇ ਆ ਜਿਹੜੀ ਅਪੀਲਾਂ ਜਿਹੜੀਆਂ ਪੈਂਡਿੰਗ ਪਈਆਂ ਹ- ਆਪਣੇ ਐਪੀਲੇਟ ਕੋਰਟ ਮੋਹਾਲੀ ਦੇ ਵਿੱਚ, ਉਹਨਾਂ ਤੇ ਵੀ ਬਹੁਤ ਫਰਕ ਪਊਗਾ। ਉੱਥੇ ਵੀ ਕੋਰਟਾਂ ਅਬੋਲਿਸ਼ ਹੋ ਜਾਣਗੀਆਂ ਜੇ ਕੰਮ, ਕਿਉਂਕਿ ਤੀਹ ਤੋਂ ਚਾਲੀ ਪਰਸੈਂਟ ਜਿਹੜਾ ਕੰਮ ਹੈ ਇਹੀ ਪਿੰਡਾਂ ਚੋਂ ਆ ਰਿਹਾ। ਇਹ ਪਿੰਡਾਂ ਦੇ ਕੇਸ ਅੱਗੇ ਜਾਣੇ ਹੈ, ਇਹ ਪਿੰਡਾਂ ਦੇ ਕੇਸ ਇੱਥੇ ਪੈਂਡਿੰਗ ਪਏ ਹੈ। ਉਹਦੇ ਕਰਕੇ ਖਾਲੀ ਨਾ ਹੀ ਸਾਡੇ ਵਕੀਲ ਭਰਾਵਾਂ ਨੂੰ ਫਰਕ ਪੈਣਾ ਹੈ, ਜਿਹੜੀ ਆਮ ਜਨਤਾ ਉਹਨਾਂ ਤੇ ਬਹੁਤ ਅਸਰ ਪੈਣ ਵਾਲਾ ਹੈ ਔਰ ਰਾਦਰ ਜੁਡੀਸ਼ਰੀ ਤੇ ਬਹੁਤ ਅਸਰ ਪੈਣ ਵਾਲਾ ਹੈ। ਜਿਹੜਾ ਇੰਨਾ ਸੋਚ ਕੇ ਹਾਈ ਕੋਰਟ ਨੇ ਆ ਡਿਸੀਜਨ ਲਿਆ ਵੀ ਤਿੰਨ ਕੋਰਟਾਂ ਹੋਰ ਬਣਾਉਣੀ ਹੈ, ਕੰਮ ਕੰਮ ਨੂੰ ਦੇਖ ਕੇ ਬਣਾਈਆਂ ਨਾ, ਤਾਂ ਹੀ ਤਿੰਨ ਕੋਰਟਾਂ ਬਣਾਈਆਂ। ਇਹਦਾ ਮਤਲਬ ਇਹ ਤਿੰਨ ਤਿੰਨ ਕੋਰਟਾਂ ਹੁਣ ਫਿਰ ਬਾਅਦ ਚ ਖਤਮ ਹੋ ਜਾਣਗੀਆਂ ਜੀ। ਇਹ ਚੀਜ਼ਾਂ ਨੂੰ ਜਿਹੜਾ ਹੈਗਾ ਬੜੇ ਮਾਈਨਿਊਟਲੀ ਕੋਰਟ ਨੂੰ ਅ, ਆਪਣਾ ਸਰਕਾਰ ਨੂੰ ਦੇਖਣਾ ਪਏਗਾ। ਨਹੀਂ ਦੇਖਣਗੇ ਤੇ ਇਹਦੇ ਨਾਲ ਜਿਹੜੀ ਸਾਡੀ ਲਿਟੀਗੇਸ਼ਨ ਹੈ ਉਹ ਤਾਂ ਖਤਮ ਹੋਏਗੀ ਹੋਏਗੀ, ਵਕੀਲਾਂ ਤੇ ਅਸਰ ਪਏਗਾ, ਕਾਮਨ ਮੈਨ ਤੇ ਬਹੁਤ ਅਸਰ ਪੈਣ ਵਾਲਾ ਹੈ ਇਹਦਾ, ਜਿਹੜਾ ਅੱਜ ਨਹੀਂ ਪਤਾ ਲੱਗ ਰਿਹਾ, over a period of times ਇਹ ਚੀਜ਼ਾਂ ਸਾਹਮਣੇ ਨਜ਼ਰ ਆਉਣਗੀਆਂ।
ਅੱਛਾ, ਕਿਸੇ ਹੋਰ ਨਾਲ ਕੋਈ ਗੱਲਬਾਤ ਨਹੀਂ ਕੀਤੀ ਜਿਨ੍ਹਾਂ ਨਾਲ ਤੁਹਾਨੂੰ ਲੱਗਦਾ ਹੋਵੇ ਵੀ ਉਹ
ਮੈਡਮ, ਇਹਦੇ ਇਹਦੇ ਵਾਸਤੇ ਸਾਡੇ ਪ੍ਰਧਾਨ ਜੀ, ਸੈਕਟਰੀ ਸਾਹਿਬ ਸਾਰੇ ਲੱਗੇ ਹੋਏ ਹੈ ਤੇ ਅਸੀਂ ਕੱਲ ਵੀ ਐਸਡੀਐਮ ਸਾਹਿਬ ਦੇ ਕੋਲ ਹੋ ਕੇ ਆਏ ਹਾਂ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਵੀ ਅੱਗੇ ਤੱਕ ਗੱਲ ਪਹੁੰਚਾਵਾਂਗੇ, ਬਟ ਅਜੇ ਤੱਕ ਤਾਂ ਕੋਈ ਕੋਈ ਉਹਨਾਂ ਦਾ ਨੁਮਾਇੰਦਾ ਆਇਆ ਨਹੀਂ ਸਾਡੇ ਕੋਲ ਅੱਗੇ ਆਹ ਦੱਸਣ ਨੂੰ ਵੀ ਜੀ ਤੁਹਾਡਾ ਕੰਮ ਜਿਹੜਾ ਹੈਗਾ ਉਹ ਫਤਿਹ ਹੋ ਗਿਆ ਜਾਂ ਅਸੀਂ ਆਹ ਜਿਹੜੀ ਨੋਟੀਫਿਕੇਸ਼ਨ ਕਰਨ ਲੱਗੇ ਹਾਂ ਕਰਨੀ ਹੈ ਉਹਨੂੰ ਅਸੀਂ ਵਿਡਰਾਅ ਕਰ ਰਹੇ ਹਾਂ।
ਸਾਡੇ ਸਾਰਿਆਂ ਦੀ ਅ, ਦੀਪਕ ਸਰ ਨੇ ਇਨੀਸ਼ੀਏਟਿਵ ਲਿੱਤਾ ਹੈਗਾ ਆਪਣੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ kharar ਦੇ ਵਿੱਚੋਂ। ਸਾਡੇ ਸਾਰੇ ਜਿਹੜੀ ਮੰਗ ਹੈਗੀ ਹੈ, ਉਹ ਇਹੀ ਹੈਗੀ ਹੈ ਕਿ ਹੁਣ ਕੱਲ ਦਾ ਗਿਆਰਾਂ ਵਜੇ ਦਾ ਅਲਟੀਮੇਟਮ ਦੇ ਕੇ ਅੱਜ ਐਸਡੀਐਮ ਨਾਲ ਮੈਡਮ ਨਾਲ ਵੀ ਮੀਟਿੰਗ ਹੋਈ ਹੈ ਤਾਂ ਸਾਰੇ ਜਥੇਬੰਦੀਆਂ ਸਾਡੇ ਨਾਲ ਸਪੋਰਟ ਕਰ ਰਹੀਆਂ ਨੇ। ਇਵਨ ਪੋਲੀਟੀਕਲ ਪਾਰਟੀਆਂ ਨੇ ਵੀ ਰੀਚ ਆਊਟ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪਤਾ ਕਿ ਗਲਤ ਹੋ ਰਿਹਾ ਇਹ ਬਹੁਤ। ਜੇ ਇਹਨੂੰ ਹੋਣਾ ਹੀ ਨਾ ਫਸਟ ਇਨੀਸ਼ੀਅਲੀ ਨਾ ਰੋਕਿਆ ਗਿਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ kharar ਸ਼ਹਿਰ ਨਾਲ ਹੋਰ ਜ਼ਿਆਦਾ ਤਰਾਸਦੀ, ਇੱਕ ਤਾਂ ਪਹਿਲੇ ਦੇ ਡਿਵੈਲਪਮੈਂਟ ਦੇ ਵਜੋਂ ਤਰਾਸਦੀ ਆਪਾਂ ਫੇਸ ਕਰ ਹੀ ਰਹੇ ਹਾਂ ਇੰਨੇ ਟਾਈਮ ਦੇ ਵਿੱਚੋਂ, ਹੁਣ ਜਿਹੜੀ ਆਹ ਵਾਲੀ ਤਰਾਸਦੀ ਹੈ ਜਿਹੜੀ ਰੀਜਨ ਵਾਈਜ਼, ਜਿਹਨੂੰ ਸਾਨੂੰ ਅਲੱਗ ਬੇਸਿਕਲੀ ਦੂ ਸਾਡੇ ਪ੍ਰਾਪਰਟੀ ਦੇ ਰੇਟਸ ਦੇ ਵਿੱਚ ਫਰਕ ਆਏਗਾ, ਸਾਡੇ ਕੋਰਟ ਕਚਹਿਰੀਆਂ ਦੇ ਕੰਮਾਂ 'ਚ ਵੀ ਫਰਕ ਆਏਗਾ, ਸਾਡੇ ਹੁਣ ਜਿਹੜੇ ਰੇਜ਼ ਪ੍ਰਾਈਸਿਸ ਰਾਈਜ਼ ਹੋ ਕੇ ਤੱਕ ਪਹੁੰਚੇ ਨੇ ਉਹ ਦੁਬਾਰਾ ਡਿਕਰੀਜ਼ ਡੈਪਰੀਸ਼ੀਏਟ ਹੋਣਗੇ ਪ੍ਰਾਪਰਟੀਜ਼। ਤੇ ਇਹਦੇ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ, ਜੋ ਕਿ ਅਸੀਂ ਇਨੀਸ਼ੀਏਟ ਲਿੱਤਾ ਸੀ। ਸਾਰੇ kharar ਵਾਸੀਆਂ ਨੂੰ, ਸਭ ਨੂੰ, ਆ ਜਿਹੜੇ ਛੱਤੀ ਪਿੰਡ ਸਪੈਸ਼ਲੀ ਜਿਨ੍ਹਾਂ ਦੇ ਉੱਤੇ ਇਹ ਗਾਜ ਵਰ ਸਕਦੀ ਹੈ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੇ ਨਾਲ ਸਪੋਰਟ ਕਰੋ, ਸਾਡੇ ਨਾਲ ਵੱਧ ਤੋਂ ਵੱਧ ਜੁੜੋ।
ਸਭ ਨਾਲੋਂ ਪਹਿਲਾਂ ਤੁਹਾਡੇ ਜਰੀਏ ਸਰਕਾਰ ਨੂੰ ਮੈਂ ਦੱਸਣਾ ਚਾਹੁੰਦਾ, ਤੁਹਾਡਾ ਤੁਹਾਨੂੰ welcome ਕਰਦਾ ਜਿਨ੍ਹਾਂ ਨੇ ਸਰਕਾਰ ਦੇ ਕੰਨਾਂ 'ਚ ਇਹ ਗੱਲ ਸਾਡੀ ਪਹੁੰਚਾਉਣੀ ਹੈ, ਹਲਕੇ ਦੀ ਗੱਲ ਪਹੁੰਚਾਉਣੀ। ਮੈਂ ਹਲਕਾ ਇੰਚਾਰਜ kharar ਦਾ ਵਿਜੇ ਸ਼ਰਮਾ ਕਾਂਗਰਸ ਪਾਰਟੀ ਨੂੰ ਬੁਲਾਉਂਗਾ ਕਰਦਾ।
ਲੋਕਾਂ ਦੀ ਮੰਗ ਹੈ, ਮੇਰੇ ਇੱਥੇ ਖੈੜ ਵਾਸੀਆਂ ਦੀ ਮੰਗ ਹੈ, ਜਿਹੜੇ ਪੈਂਤੀ ਛੱਤੀ ਪਿੰਡ ਹੈ ਵੀ ਉਹ ਨਾ ਨਿਕਲੇ ਜਾਣ। ਜਦੋਂ ਲੋਕਾਂ ਦੀ ਸਹੂਲਤ ਵਾਸਤੇ ਸਾਡੀ ਕਾਂਗਰਸ ਪਾਰਟੀ ਨੇ ਜ਼ਿਲ੍ਹਾ ਬਣਾਇਆ ਸੀ ਦੋ ਹਜ਼ਾਰ ਸੱਤ 'ਚ, ਉਹ ਆਹੀ ਸੀ ਵੀ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਜ਼ਿਲ੍ਹਾ ਬਣਾਇਆ ਸੀ ਵੀ ਲੋਕਾਂ ਨੂੰ ਸੱਠ ਕਿਲੋਮੀਟਰ ਤੇ ਚਾਲੀ ਕਿਲੋਮੀਟਰ ਤੇ ਨਾ ਜਾਣਾ ਪਵੇ। ਜੇ ਅੱਜ ਫੇਰ ਉਹੀ ਮੁ- ਮੁਸੀਬਤ 'ਚ ਜਾਣਾ ਪੈਂਦਾ, ਨਾ ਤਾਂ ਸਿੱਧੀ ਬੱਸ ਆ, ਤੁਸੀਂ ਘੜੂਏ ਤੇ ਲਾਓ, ਘੜੂਏ ਤੋਂ ਪਹਿਲਾਂ ਅਗਲਾ ਮੋਰਿੰਡੇ ਜਾਊਗਾ, ਮੋਰਿੰਡੇ ਤੋਂ ਤਾਂ ਰੋਪੜ ਜਾਊਗਾ। ਹਰ ਪ੍ਰੋਬਲਮ ਦੇਖਣੀ ਪਊਗੀ, ਜਾਂ ਘੜੂਏ ਤੇ ਅਗਲਾ ਖੈੜ ਆਊਗਾ ਤਾਂ ਜਾਊਗਾ। ਸੋ ਪਿੰਡਾਂ ਦੀਆਂ ਪ੍ਰੋਬਲਮ ਹੈ, ਸਾਨੂੰ ਸੁਣਨੀਆਂ ਚਾਹੀਦੀਆਂ। ਸਰਕਾਰਾਂ ਬਣਦੀਆਂ ਇਸ ਕਰਕੇ ਆ ਲੋਕਾਂ ਦੀਆਂ ਪ੍ਰੋਬਲਮਾਂ ਸੁਣਨ ਵਾਸਤੇ। ਸੋ ਮੈਂ ਤਾਂ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਦੀ ਲੋਕਾਂ ਦੀ ਪ੍ਰੋਬਲਮ ਸੁਣ ਕੇ, ਪ੍ਰਜਾ ਦੀ ਪ੍ਰਜਾ ਦਾ ਰਾਜਾ ਹੁੰਦਾ ਸੀਐਮ, ਤੇ ਰਾਜ ਦਾ ਰਾਜਾ ਤਾਂ ਤਾਂ ਹੀ ਰਹੂਗਾ ਜੇ ਪ੍ਰਜਾ ਰਹੂਗੀ। ਜੇ ਪ੍ਰਜਾ ਦੁਖੀ ਹੈ ਤਾਂ ਰਾਜ ਕਾਹਦਾ? ਸੋ ਮੈਂ ਤੁਹਾਡੇ ਜਰੀਏ ਇਹੀ ਕਹਿਣਾ ਚਾਹੁੰਦਾ ਵੀ ਜਿਹੜਾ ਕੱਲ੍ਹ ਨੂੰ ਸਾਡਾ ਧਰਨਾ ਇੱਥੇ ਇਹਨਾਂ ਨੇ ਲਾਣਾ, ਕਾਂਗਰਸ ਪਾਰਟੀ ਇਹਨਾਂ ਦੇ ਨਾਲ ਹੈ, ਪਹਿਲਾਂ ਵੀ ਨਾਲ ਸੀ, ਜਿਨ੍ਹਾਂ ਨੇ ਜ਼ਿਲ੍ਹਾ ਬਣਾਇਆ ਸੀ ਸੋਚ ਸੋਚ ਲੰਬੀ ਰੱਖ ਕੇ, ਵਧੀਆ ਰੱਖ ਕੇ, ਸਾਡੇ ਉਸ ਵਕਤ ਦੇ ਮੁੱਖ ਮੰਤਰੀ ਸੀ, ਸਰਕਾਰ ਨੇ ਬਣਾਇਆ ਸੀ। ਤੇ ਅੱਜ ਵੀ ਅਸੀਂ ਉਸ ਸੋਚ ਪਰ ਪਹਿਰਾ ਦਿੰਦੇ ਹਾਂ ਵੀ ਇਹ ਲੋਕਾਂ ਦੇ ਕੰਮ ਇੱਥੇ ਹੁੰਦੇ ਆ, ਇੱਥੇ ਹੀ ਹੋਣੇ ਚਾਹੀਦੇ ਆ, ਨਾ ਕਿ ਆਲੇ ਦੁਆਲੇ ਹੋਰ ਕਿਤੇ ਭੇਜੇ। ਤੀਹ ਕਿਲੋਮੀਟਰ, ਚਾਲੀ ਕਿਲੋਮੀਟਰ, ਅੱਜ ਪੈਟਰੋਲ ਡੀਜ਼ਲ ਵੀ ਮਹਿੰਗਾ, ਜੇ ਕਿਸੇ ਨੇ ਵਹੀਕਲ ਤੇ ਜਾਣਾ, ਅੱਜ ਕਿਰਾਇਆ ਵੀ ਜ਼ਿਆਦਾ, ਲੋਕਾਂ ਦੇ ਖਰਚੇ ਵਧਣਗੇ। ਸੋ ਅਸੀਂ ਇਸ ਕਰਕੇ ਚਾਹੁੰਦੇ ਹਾਂ ਵੀ ਇਹ ਨਾ ਛੇੜੇ ਜਾਣ।
ਸਰ, ਲੱਗਦਾ ਤੁਹਾਨੂੰ ਕਿ ਕੁਝ ਕੁ ਸਾਲਾਂ ਤੋਂ ਜਿਹੜਾ ਹੈ ਧਰਨੇ ਜਿਹੜੇ ਜ਼ਿਆਦਾ ਲੱਗਣੇ ਸ਼ੁਰੂ ਹੋ ਚੁੱਕੇ ਨੇ, ਮੰਨਦੇ ਹੋ ਇਸ ਗੱਲ ਨੂੰ?
ਹਾਂ, ਮੈਂ ਜ਼ਰੂਰ ਮੰਨਦਾ ਜੀ। ਇਹ ਕਿਉਂ ਲੱਗਣੇ ਲੱਗੇ ਆ? ਅੱਗੇ ਸਰਕਾਰਾਂ ਦਾ ਜਿਹੜਾ ਲਾਸਟ ਸਾਲ ਹੁੰਦਾ ਵਾ, ਪਹਿਲਾਂ ਵੀ ਅਸੀਂ ਸਰਕਾਰਾਂ 'ਚ ਦੇਖਦੇ ਹਾਂ, ਲਾਸਟ 'ਚ ਜਾ ਕੇ ਲੱਗਦੇ ਸੀ ਧਰਨੇ। ਅੱਜ ਜਦੋਂ ਸਰਕਾਰ ਬਣੀ ਆ ਤਾਂ ਤੀਏ ਦਿਨ ਧਰਨੇ ਲੱਗਣੇ ਲੱਗ ਗਏ ਸੀ। ਕਿਉਂ? ਝੂਠ ਹੈ। ਜਦੋਂ ਆਪਾਂ ਝੂਠ ਬੋਲਾਂਗੇ, ਇੱਕ ਝੂਠ ਬੋਲਾਂਗੇ, ਦੂਆ ਬੋਲਾਂਗੇ, ਤੀਆ ਬੋਲਾਂਗੇ, ਇਹ ਚੁਟਕਲਿਆਂ ਦੀ ਸਰਕਾਰ ਹੈ। ਉਹਨੂੰ ਸਾਰਿਆਂ ਨੂੰ ਪਤਾ ਵੀ ਚੁਟਕਲੇ ਸੁਣਨੇ ਆ, ਉਹਦੇ ਉੱਪਰ ਪੈਸੇ ਨਹੀਂ ਲੱਗਦੇ ਹੁਣ ਚੁਟਕਲੇ ਸੁਣਨ ਪਰ, ਉਹ ਵੋਟਾਂ ਪਾ ਕੇ ਅਸੀਂ ਚੁਟਕਲੇ ਸੁਣਨ ਵਾਸਤੇ ਰੱਖ ਲਏ।
ਧਰਨੇ ਤਾਨਾਸ਼ਾਹੀਆਂ ਦੇ ਖਿਲਾਫ ਲੱਗਦੇ।
ਤਾਂ ਧਰਨੇ ਇਸ ਤਾਨੇਸ਼ਾਹੀਆਂ ਦੇ ਖਿਲਾਫ ਲੱਗਦੇ ਆ। ਸੋ ਜਦੋਂ ਵੀ ਸਰਕਾਰਾਂ ਆਈਆਂ, ਸਰਕਾਰਾਂ ਨੇ ਲੋਕਾਂ ਦੇ ਹਿੱਤ 'ਚ ਕੰਮ ਕਰਨਾ ਹੁੰਦਾ। ਸਰਕਾਰਾਂ ਤਾਂ ਇਸ ਵਾਸਤੇ ਹੁੰਦੀਆਂ, ਨਾ ਕਿ ਲੋਕਾਂ ਦੇ ਗਲ ਘੁੱਟਣੇ ਆ, ਨਾ ਕਿ ਲੋਕਾਂ ਨੂੰ ਝੂਠ ਬੋਲਣਾ ਸਿਖਾਉਣਾ। ਸਰਕਾਰਾਂ ਨੇ ਤਾਂ ਸੱਚਾਈ ਵਾਲੇ ਪਾਸੇ ਜਾਣਾ। ਧਾਰਮਿਕ ਪੰਜਾਬ ਹੈ, ਪੰਜਾਬ ਤਾਂ ਨਿਸ਼ਾਨੀ ਉਹ ਹੈ, ਪੱਗ ਦੀ ਨਿਸ਼ਾਨੀ ਸਾਡੀ ਪੰਜਾਬ ਦੀ, Punjabi ਬੋਲੀ ਦੀ ਨਿਸ਼ਾਨੀ ਹੈ। ਇਸੇ ਚੀਜ਼ ਦਾ ਤਾਂ ਅਸੀਂ ਲਈ ਲਈ ਖਾਂਦੇ ਹਾਂ। ਸੋ ਅੱਜ ਜੇ ਅਸੀਂ ਇਹਨਾਂ ਨੂੰ ਇਗਨੋਰ ਮਾਰਾਂਗੇ, ਪਿੰਡਾਂ ਵਾਲਿਆਂ ਨੂੰ ਇਗਨੋਰ ਮਾਰਾਂਗੇ, ਸਾਡੇ ਪੰਜਾਬ ਇਹਦੇ ਨਾਲ ਹੈ, ਸ਼ਹਿਰਾਂ ਨਾਲ ਪੰਜਾਬ ਨਹੀਂ ਹੈ। ਜ਼ਿਆਦਾ ਕਰ ਜ਼ਿਆਦਾ ਕਰ ਸਾਡਾ ਪਿੰਡਾਂ ਨਾਲ, ਲੋਕਾਂ ਨਾਲ ਤਾਂ ਪੰਜਾਬ ਬਣਿਆ। ਸਾਨੂੰ ਛੇੜਦੇ ਆ ਵਾਰ-ਵਾਰ, ਕਦੇ ਕਿਸੇ ਪਾਸੇ ਨੂੰ ਛੇੜਦੇ ਆ, ਕਦੇ ਕਿਸੇ ਪਾਸੇ ਨੂੰ ਛੇੜਦੇ ਆ। ਇਹ ਬੱਚਿਆਂ ਨੂੰ ਨੌਕਰੀਆਂ ਦੇਣ, ਜਿਹੜੇ ਇਹਨਾਂ ਨੇ ਵਾਅਦੇ ਕਰੇ ਸੀ ਪਹਿਲਾਂ, ਉੱਪਰਲੀ ਸਰਕਾਰ ਨੇ ਦੋ ਕਰੋੜ ਨੌਕਰੀ ਦੇਣੀ ਸੀ ਆਏ ਸਾਲ, ਉਹਨਾਂ ਨੇ ਦਿੱਤੀ, ਇਹਨਾਂ ਨੇ ਦੋ ਸੌ ਨਹੀਂ ਦਿੱਤੀ। ਜਿਨ੍ਹਾਂ ਨੂੰ ਦਿੱਤੇ ਉਹ ਲੈਟਰ ਲਈ ਫਿਰਦੇ ਆ, ਉਹਨਾਂ ਨੂੰ ਕਿਤੇ ਅਪਾਇੰਟਮੈਂਟ ਨਹੀਂ ਕੀਤਾ। ਸੋ ਜਿਹੜੇ ਕੰਮ ਕਰਨ ਵਾਲੇ ਉਹ ਕਰਨ, ਤਾਂ ਹੀ ਧਰਨੇ ਲੱਗਦੇ ਆ।
ਜੀ ਸਰ, kharar ਦੀਆਂ ਸੜਕਾਂ ਨੂੰ ਤੁਸੀਂ ਕਿੱਦਾਂ ਵੇਖਦੇ ਹੋ? ਤੁਹਾਨੂੰ ਲੱਗਦਾ ਹੈ ਕਿ ਹੁਣ ਜਿਹੜੀਆਂ kharar ਦੀਆਂ ਸੜਕਾਂ ਬਹੁਤ ਜ਼ਿਆਦਾ ਟਰੋਲ ਹੋਇਆ ਸੀਗਾ ਆਪਣਾ kharar ਨੂੰ, ਹਰ ਕੋਈ ਪੋਡਕਾਸਟ ਹੋਵੇ, ਰੀਲਾਂ ਹੋਣ, ਬਹੁਤ ਵਾਇਰਲ, ਲੱਗਦਾ ਕਿ ਹੁਣ ਕੰਮ ਉਹ ਚੱ- ਚੱਲ ਰਹੇ ਨੇ ਤੇ ਸੜਕਾਂ ਵਧੀਆ ਬਣ ਰਹੀਆਂ?
ਮੈਡਮ, ਮੈਨੂੰ ਤਾਂ ਕਿਤੇ ਦਿਖਦਾ ਨਹੀਂ ਕੰਮ ਹੁੰਦਾ। ਤੁਸੀਂ ਇੱਥੇ ਰਹਿੰਦੇ ਆ, ਬਾਕੀ ਬੈ- ਖੜੇ ਆ ਮੇਰੇ ਨਾਲ, ਮੇਰੇ ਭਰਾ ਖੜੇ ਨੇ, ਸਾਡੇ ਚੇਅਰਮੈਨ ਹੈ ਕਾਂਗਰਸ ਪਾਰਟੀ ਵੱਲੋਂ ਵੀ ਵੱਖ-ਵੱਖ ਅਹੁਦੇ ਅਹੁਦਿਆਂ ਤੇ, ਤੇ ਸਾਨੂੰ ਤਾਂ ਕੋਈ ਰਿਪੋਰਟ ਨਹੀਂ ਆਈ ਵੀ ਕਿਤੇ ਕੰਮ ਚੱਲਦਾ। ਇਦਾਂ ਕਿਸੇ ਨੇ ਧੁਆਤੜ ਨੇ, ਮਾਤੜ ਨੇ, ਕਿਸੇ ਨੇ ਮਾੜਾ ਮੋਟਾ ਕੰਮ ਚਲਾਤਾ, ਕਿਸੇ ਬੱਚਿਆਂ ਦੇ ਸੱਟਾਂ ਵੱਜੀਆਂ। ਆਪਾਂ ਦੇਖਦੇ ਸੀ ਲਾਂਡਰਾਂ ਰੋਡ ਤੇ ਵੀ ਕਿੰਨੀਆਂ ਸੱਟਾਂ ਵੱਜੀਆਂ, ਕਈ ਸਕੂਟਰ, ਬੇਟੀਆਂ ਸਾਡੀਆਂ, ਸਾਡੇ ਬੱਚੇ ਉਹ ਹੋਏ ਆ, ਬਜ਼ੁਰਗ ਸਾਡੇ ਗਿਰੇ ਆ। ਸੋ ਇਹ ਸਰਕਾਰ ਨੇ ਕਰਨੇ ਹੁੰਦੇ, ਉਹ ਤਾਂ ਹੈ ਹੀ ਨਹੀਂ ਇਹਨਾਂ ਕੋਲ। ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਵੀ ਚੁਟਕਲੇ ਆ ਇਹਨਾਂ ਕੋਲ, ਫਿਰ ਧਰਨੇ ਲੱਗਣਗੇ ਭਾਈ। ਉਸ ਧਰਨਿਆਂ ਦਾ ਸਵਾਦ ਆ, ਅਸੀਂ ਲੈ ਰਹੇ ਹਾਂ, ਭੁਗਤ ਰਹੇ ਹਾਂ, ਲੋਕ ਭੁਗਤ ਰਹੇ ਆ ਇਸ ਗੱਲ ਨੂੰ, ਪੰਜਾਬੀ ਭੁਗਤ ਰਹੇ ਆ ਵੀ ਜਿਹੜੀ ਸਰਕਾਰ ਕਿਹੜੀ ਬਣਾ ਲਈ ਅਸੀਂ, ਕੋਈ ਸੁਣਦੀ ਹੋ ਨਹੀਂ। ਚਾਹੇ ਸਰਕਾਰ ਜਿਹੜੀ ਮਰਜ਼ੀ ਹੋਵੇ, ਉਹਨੂੰ ਸੁਣਨੀ ਚਾਹੀਦੀ ਹੈ ਪਬਲਿਕ ਦੇ ਨਾਲ, ਪਬਲਿਕ ਨਾਲੇ ਰਾਜਾ। ਜੇ ਪਬਲਿਕ ਹੀ ਨਹੀਂ ਹੋਊਗੀ ਤਾਂ ਰਾਜਾ ਕਾਹਦਾ? ਪਬਲਿਕ ਨਾਲੇ ਆ ਨਾ ਜੀ। ਸੋ ਪਬਲਿਕ ਨਾਲੇ ਪਰਿਵਾਰ ਹੁੰਦਾ, ਇਹ ਤਾਂ ਪਰਿਵਾਰ ਹੈ। ਜਦੋਂ ਹੈੱਡ ਮੰਨਦਾ ਨਹੀਂ ਗੱਲ, ਫਿਰ ਉਹ ਕਾਹਦਾ ਹੈੱਡ ਹੈ?
ਸੋ ਤੁਸੀਂ ਸੁਣ ਚੁੱਕੇ ਹੋ ਕਿ ਵਕੀਲ ਕਿਸ ਮੁੱਦੇ ਨੂੰ ਲੈ ਕੇ ਜਿਹੜੇ ਲਗਾਤਾਰ ਧਰਨੇ ਤੇ ਬੈਠੇ ਹੋਏ ਨੇ। ਉਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਅੱਜ ਹੀ ਧਰਨਾ ਖਤਮ ਨਹੀਂ ਕਰਾਂਗੇ, ਬਲਕਿ ਕੱਲ ਵੀ ਧਰਨਾ ਲਗਾਵਾਂਗੇ। ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ, ਉਦੋਂ ਤੱਕ ਅਸੀਂ ਲਗਾਤਾਰ ਇਹ ਧਰਨਾ ਜਿਹੜਾ ਹੈ ਜਾਰੀ ਰੱਖਾਂਗੇ। ਸੋ ਕੱਲ ਇੱਕ ਵਾਰ ਫਿਰ ਤੋਂ ਇਹਨਾਂ ਦੇ ਵੱਲੋਂ ਧਰਨਾ ਲਗਾਇਆ ਜਾਏਗਾ। ਕਦੋਂ ਤੱਕ ਇਹਨਾਂ ਦੀਆਂ ਮੰਗਾਂ ਜਿਹੜੀਆਂ ਸਰਕਾਰ ਦੇ ਵੱਲੋਂ ਮੰਨੀਆਂ ਜਾਣਗੀਆਂ ਜਾਂ ਨਹੀਂ ਮੰਨੀਆਂ ਜਾਣਗੀਆਂ, ਕਦੋਂ ਤੱਕ ਇਹ ਧਰਨਾ ਜਾਰੀ ਰਹਿੰਦਾ ਹੈ, ਉਹ ਸਾਰੀ ਖਬਰ ਅਸੀਂ ਤੁਹਾਡੇ ਤੱਕ ਲੈ ਕੇ ਆਵਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜ Dariya News.